ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸੋ ਆਪਾਂ ਇੱਕ ਨਾ ਆਪਣੇ ਸੈਕੰਡ ਗ੍ਰੇਡ ਦੇ ਵਿੱਚ ਇਹ ਟੌਪਿਕ ਲੱਗਦਾ ਹੈ, ਜਨਮ ਸਮੇਂ ਦੀਆਂ ਰਸਮਾਂ। ਸੋ ਇਹ ਕੁਝ ਕੁ ਟੌਪਿਕ ਹੈ ਜਿਹੜੇ ਰਹਿ ਗਏ ਸੀ। ਵੈਸੇ ਨਾ ਕੁਝ ਕੁ ਦੇ ਮੈਂ ਮਤਲਬ ਨੋਟਸ ਬਣਾ ਛੱਡੇ ਆ, ਤਾਂ ਮੈਂ ਤੁਹਾਨੂੰ ਜਿਹੜਾ ਆਪਣਾ ਹੈਗਾ ਨਾ ਐਪ ਵਾਲਾ ਨੰਬਰ, ਤੁਸੀਂ ਹੁਣ ਉਹਦੇ 'ਤੇ ਮੈਸੇਜ ਕਰਿਓ ਤੇ ਮੈਂ ਨਾ ਤੁਹਾਨੂੰ ਭੇਜ ਦੂੰਗਾ। ਮੇਰੇ ਕੋਲ ਸਾਰੇ ਨਹੀਂ ਹੈਗੇ ਸਟੂਡੈਂਟ, ਪਿਛਲੇ ਵੀ ਪੁਰਾਣੇ ਵੀ ਤੁਸੀਂ ਜਿਵੇਂ ਨੋਟਸ ਕਈ ਹੈ ਨਾ ਮੰਗ ਰਹੇ ਹੋ, ਤਾਂ ਮੇਰੇ ਕੋਲ ਸਾਰੇ ਨਹੀਂ ਹੈਗੇ ਸੀਗੇ। ਸੋ ਮੇਰੇ ਕੋਲ ਇੰਨਾ ਥੋੜ੍ਹਾ ਜਿਹਾ ਸਮਾਂ ਘੱਟ ਸੀਗਾ। ਹੁਣ ਇਹ ਨੰਬਰ ਹੈ ਜਿਹੜਾ, ਇਹ ਅੱਜ ਕੱਲ੍ਹ ਮੇਰੇ ਕੋਲ ਹੀ ਰਹਿੰਦਾ, ਜਿਹੜਾ 7733991313, ਜਿਹੜਾ ਆਪਣਾ ਆਫਿਸ ਵਾਲਾ ਨੰਬਰ ਹੈ। ਸੋ ਮੈਂ ਜਿਵੇਂ ਵੀ ਟਾਈਮ ਕੱਢ ਕੇ ਤੇ ਆਹ ਵੀ ਤੁਹਾਨੂੰ PDF ਪਾ ਦੂੰਗਾ, ਤੇ ਉਹ ਜਿਹੜੀਆਂ ਦੂਜੀਆਂ ਨਾ ਮੈਂ ਬਣਾਈਆਂ ਪਈਆਂ, ਕਵਿਤਾ ਤੇ ਵਾਰਤਕ ਦੀ ਸਿੱਖਿਆ ਵਾਲੀ ਜਿਹੜੀ, ਜਿਹਦੇ ਵਿੱਚ ਕੋਈ ਕਹਾਣੀ, ਨਾਟਕ ਦੀ ਸਿੱਖਿਆ ਵਿਧੀਆਂ ਤੇ ਕਵਿਤਾ ਦੀਆਂ ਸਿੱਖਿਆ ਵਿਧੀਆਂ, ਉਹ ਤੁਹਾਡੀਆਂ ਉੱਥੋਂ ਕਲੀਅਰ ਹੋ ਜਾਣਗੀਆਂ। ਪਹਿਲਾਂ ਨਾ ਆਹ ਵੇਖ ਲਈਏ ਆਪਾਂ, ਇਹਦੇ ਚੋਂ ਕੰਮ ਦਾ ਕੋਈ ਦੇਖ ਲਈਏ, ਪ੍ਰਸ਼ਨ ਕੋਈ ਬਣ ਸਕਦਾ ਹੈ ਨਾ। ਜਨਮ ਸਮੇਂ ਦੀਆਂ ਰਸਮਾਂ ਦੀ ਗੱਲ ਕੀਤੀ ਹੈ, ਜਿਵੇਂ ਉਹ ਗੁਰਦਿੱਤ ਸਿੰਘ ਜੀ ਦੇ ਹਵਾਲੇ ਨਾਲ ਹੈ ਵੀ ਗੁਰਦਿੱਤ ਸਿੰਘ ਜੀ ਨੇ ਉਹ ਬੜਾ ਮਤਲਬ ਬੱਚੇ ਦੀ ਪ੍ਰਾਪਤੀ ਲਈ ਪਹਿਲਾਂ ਤੋਂ ਹੀ ਦਾਨ ਪੁੰਨ, ਟੂਣੇ ਤਾਵੀਜ਼ ਕਰਵਾਉਣੇ ਸ਼ੁਰੂ ਹੋ ਜਾਂਦੇ ਆ। ਰਸਮਾਂ ਰੀਤਾਂ ਹੈ ਨਾ ਜਿਹੜੀਆਂ, ਰਸਮੋ ਰਿਵਾਜ, ਇਹ ਬੱਚਾ ਜਦੋਂ ਗਰਭ 'ਚ ਹੁੰਦਾ ਨਾ ਤੇ ਉਦੋਂ ਤੋਂ ਹੀ ਸ਼ੁਰੂ ਹੋ ਜਾਂਦੇ ਆ ਇਹ ਰਸਮੋ ਰਿਵਾਜ ਜਿੰਨੇ ਵੀ ਆਪਾਂ ਮਤਲਬ ਕਰਦੇ ਆ, ਤੇ ਉਹ ਬੰਦੇ ਦੀ ਮ੍ਰਿਤੂ ਤੱਕ ਉਹ ਚੱਲਦੇ ਰਹਿੰਦੇ ਆ, ਬੰਦੇ ਦੀ ਮੌਤ ਤੱਕ ਬੰਦੇ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਜਿਵੇਂ ਆਹ ਦੇਖੋ, ਜਿਵੇਂ ਪਹਿਲੀ ਇੱਕ ਰਸਮ ਹੁੰਦੀ ਹੈ ਵੀ ਅੱਖ ਸਲਾਈ ਦੀ ਰਸਮ। ਇਹ ਗੱਲ ਨਾ ਗਿਆਨੀ ਗੁਰਦਿੱਤ ਸਿੰਘ ਨੇ ਆਖੀ ਹੈ। ਗਿਆਨੀ ਗੁਰਦਿੱਤ ਸਿੰਘ, ਮੇਰਾ ਪਿੰਡ ਜਿਹੜੀ ਪੁਸਤਕ ਲਿਖੀ ਵੀ ਹੈ ਉਹਨਾਂ ਨੇ, ਬੜੀ ਪ੍ਰਸਿੱਧ ਪੁਸਤਕ ਹੈ। ਗਿਆਨੀ ਗੁਰਦਿੱਤ ਸਿੰਘ ਪ੍ਰਸਿੱਧ ਵਾਰਤਕਕਾਰ ਹੈ, ਤੇ ਉਹਨਾਂ ਨੇ ਨਾ ਉਹਦੇ ਵਿੱਚ ਉਲੇਖ ਕੀਤਾ ਹੋਇਆ ਹੈ ਵੀ ਇਹ ਉਹਨਾਂ ਨੇ ਰਸਮਾਂ ਰਿਵਾਜਾਂ ਦੇ ਬਾਰੇ ਇੱਕ ਨਿਬੰਧ ਵੀ ਲਿਖਿਆ ਵਾ, ਜਨਮ, ਵਿਆਹ ਤੇ ਮੌਤ ਸਮੇਂ ਦੀਆਂ ਰਸਮਾਂ ਤੇ। ਗਿਆਨੀ ਗੁਰਦਿੱਤ ਸਿੰਘ ਦਾ ਨਾਮ ਮੰਨ ਲਓ ਕੋਈ ਆ ਜੇ ਹੈ ਨਾ, ਇਸ ਤਰ੍ਹਾਂ ਕੋਈ ਪ੍ਰਸ਼ਨ ਰਿਲੇਟ ਹੋ ਕੇ ਆ ਜੇ, ਗਿਆਨੀ ਗੁਰਦਿੱਤ ਸਿੰਘ ਆਪਸ਼ਨ 'ਚ ਹੋਵੇ, ਕੁਛ ਪ੍ਰਸ਼ਨ ਬਣਦਾ ਹੋਵੇ ਦਿਮਾਗ 'ਚ, ਜਿਵੇਂ ਵੀ ਹੁਣ ਤਾਂ ਨਹੀਂ ਮੇਰੇ ਦਿਮਾਗ 'ਚ ਆ ਰਿਹਾ, ਕੁਛ ਇਸ ਤਰ੍ਹਾਂ ਦਾ ਹੋਵੇ, ਤਾਂ ਉਹ ਤੁਸੀਂ ਉਹਦੇ ਵਿੱਚ ਗਿਆਨੀ ਗੁਰਦਿੱਤ ਸਿੰਘ ਦਾ ਨਾਮ ਤੁਸੀਂ ਜ਼ਰੂਰ ਧਿਆਨ 'ਚ ਰੱਖਣਾ। ਸੋ ਹਾਂ, ਕੀ ਹੈ ਵੀ ਇੱਕ ਕੁਝ ਰਸਮਾਂ ਹੈ, ਜਨਮ ਸਮੇਂ ਦੀਆਂ ਰਸਮਾਂ ਦੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ। ਹਾਂ, ਅੱਖ ਸਲਾਈ ਦੀ ਰਸਮ ਜਿਹੜੀ ਪਹਿਲੀ ਹੁੰਦੀ ਹੈ, ਇੱਕ ਅੱਖ ਸਲਾਈ ਦੀ ਰਸਮ ਵੀ ਹੁੰਦੀ ਹੈ। ਕਿਹੜੀ ਹੁੰਦੀ ਹੈ? ਦੇਖੋ, ਗਰਭ ਠਹਿਰਨ ਤੋਂ ਤੀਜੇ ਮਹੀਨੇ ਇਹ ਕੀਤੀ ਜਾਂਦੀ ਹੈ। ਗਰਭ ਜਦੋਂ ਠਹਿਰ ਜਾਂਦਾ ਹੈ ਇਸਤਰੀ ਦੇ, ਜਦੋਂ ਗਰਭ ਠਹਿਰਦਾ, ਉਸ ਤੋਂ 3 ਮਹੀਨੇ ਬਾਅਦ ਇਹ ਕੀਤੀ ਜਾਂਦੀ ਹੈ। ਇਹ ਰਸਮ ਅਨੁਸਾਰ ਗਰਭਵਤੀ ਇਸਤਰੀ ਦੇ ਉਹਦੀ ਨਨਾਣ, ਜਿਹੜੀ ਨਣਦ ਹੁੰਦੀ ਹੈ, ਉਹ ਸੁਰਮਾ ਪਾਉਂਦੀ ਹੈ। ਅੱਖ ਸਲਾਈ ਲਿਖਿਆ ਹੋਇਆ, ਨਾਮ ਤੋਂ ਹੀ ਪਤਾ ਲੱਗੀ ਜਾਂਦਾ, ਸੁਰਮਾ ਪਾਉਣ ਦੀ ਰਸਮ ਹੈ। ਤੇ ਇਸ ਤੋਂ ਬਾਅਦ ਬੱਚੇ ਦੇ ਜਨਮ ਤੱਕ ਉਹ ਸੁਰਮਾ ਨਹੀਂ ਪਾਉਂਦੀ। ਇਸ ਦਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਸੁੰਦਰਤਾ ਦੇ ਕਾਰਨ ਨਜ਼ਰ ਲੱਗਣ ਦਾ ਡਰ ਰਹਿੰਦਾ ਹੈ। ਬੱਚੇ ਦੀ ਮਾਂ ਹੈ ਜਿਹੜੀ, ਗਰਭਵਤੀ ਹੈ ਜਿਹੜੀ, ਉਹ ਬਸ ਉਹ ਸੁਰਮਾ ਬੱਚੇ ਦੇ ਗਰਭ ਠਹਿਰਨ ਤੋਂ 3 ਮਹੀਨੇ ਬਾਅਦ ਉਸ ਦੀ ਨਨਾਣ ਸੁਰਮਾ ਪਾ ਦਿੰਦੀ ਹੈ, ਉਸ ਤੋਂ ਬਾਅਦ ਸੁਰਮਾ ਨਹੀਂ ਪਾਉਂਦੀ ਉਹ।
ਅਪਸ਼ਗਨ ਮੰਨਿਆ ਜਾਂਦਾ, ਨਹੀਂ ਪਾਉਂਦੀ ਉਸ ਤੋਂ ਬਾਅਦ ਉਹ। ਹਾਂ, ਉਸ ਤੋਂ ਬਾਅਦ ਇੱਕ ਹੋਰ ਹੈ, ਮਿੱਠਾ ਬੋਹੀਆ ਭੇਜਣਾ। ਮਿੱਠਾ ਬੋਹੀਆ ਭੇਜਣਾ ਇਹ ਵੀ ਇੱਕ ਰਸਮ ਹੈ ਵੀ ਪੇਕੇ ਘਰ ਜਿਹੜੀ ਧੀ ਹੁੰਦੀ ਆ, ਉਹ ਜਦੋਂ ਗਰਭਵਤੀ ਹੁੰਦੀ ਹੈ, ਉਹ ਸੰਦੇਸ਼ ਦੇ ਰੂਪ ਵਿੱਚ ਪੇਕਿਆਂ ਦੇ ਭੇਜਿਆ ਜਾਂਦਾ ਹੈ ਵੀ ਧੀ ਹੈ ਜਿਹੜੀ ਉਹ ਗਰਭ ਧਾਰਨ ਕਰ ਚੁੱਕੀ ਹੈ, ਮਿੱਠਾ ਬੋਹੀਆ ਭੇਜਿਆ ਜਾਂਦਾ ਹੈ। ਜਿਵੇਂ ਪੇਕਿਆਂ ਵੱਲੋਂ ਜਵਾਬ ਦੇ ਵਿੱਚ ਸੰਧਾਰੇ ਦੇ ਰੂਪ ਵਿੱਚ ਚੌਲ ਤੇ ਸ਼ੱਕਰ ਵੀ ਭੇਜੇ ਜਾਂਦੇ ਆ, ਉਹ ਫਿਰ ਜਵਾਬ ਵੱਲੋਂ ਕੁੜੀ ਦੇ ਪੇਕੇ ਆ ਜਿਹੜੇ ਉਹ ਭੇਜਦੇ ਆ, ਸੰਧਾਰੇ ਦੇ ਰੂਪ ਵਿੱਚ ਭੇਜਦੇ ਆ ਉਹ। ਇਹ ਯਾਦ ਰੱਖਣ ਵਾਲੀਆਂ ਗੱਲਾਂ ਹੈ। ਕੋਈ ਨਾ ਕੋਈ ਪ੍ਰਸ਼ਨ ਰੱਬ ਕਰੇ ਜ਼ਰੂਰ ਆ ਜੇ। ਹਾਂ, ਪੇਕਿਆਂ ਨੂੰ ਵਿਦਾਇਗੀ ਹੁੰਦੀ ਹੈ। ਗਰਭ ਦੇ 7ਵੇਂ ਮਹੀਨੇ ਕੁੜੀ ਨੂੰ ਖੋਪਾ, ਮਿਸ਼ਰੀ, ਖੰਮਣੀ ਆਦਿ ਸ਼ਗਨ ਕਰਕੇ ਉਸ ਨੂੰ ਪੇਕੇ ਘਰ ਤੋਰ ਦਿੰਦੇ ਆ 7ਵੇਂ ਮਹੀਨੇ ਗਰਭ ਦੇ। ਇਹ ਥੋੜ੍ਹੇ ਯਾਦ ਰੱਖਿਓ ਤੁਸੀਂ, ਮਹੀਨੇ ਜਿਹੜੇ ਦਿੱਤੇ ਹੋਏ ਆ ਨਾ, ਜਿਵੇਂ ਉੱਪਰ ਉਹ ਦਿੱਤਾ ਹੋਇਆ ਨਾ, ਜਿਵੇਂ ਅੱਖ ਸਲਾਈ ਵਾਲੀ ਗਰਭ ਠਹਿਰਨ ਤੋਂ ਤੀਜੇ ਮਹੀਨੇ ਕੀਤੀ ਜਾਂਦੀ ਹੈ। ਪੇਕਿਆਂ ਨੂੰ ਵਿਦਾਇਗੀ ਜਿਹੜੀ ਉਹ ਖੋਪਾ, ਮਿਸ਼ਰੀ, ਖੰਮਣੀ ਆਦਿ ਨਾਲ ਸ਼ਗਨ ਕਰਕੇ ਪੇਕੇ ਘਰ 'ਚ ਕੁੜੀ ਨੂੰ ਵਿਦਾ ਕਰ ਦਿੱਤਾ ਜਾਂਦਾ। ਉਹਦੇ ਵਾਸਤੇ ਪੇਕਿਆਂ ਦੇ ਵਿੱਚ, ਪੇਕੇ ਘਰ 'ਚ ਇਹੋ ਜਿਹਾ ਇੱਕ ਕਮਰਾ ਚੁਣਿਆ ਜਾਂਦਾ ਹੈ ਜਿਹਦੀ ਬਣਾਵਟ ਦੇ ਵਿੱਚ ਕੋਈ ਕਾਣ ਨਾ ਹੋਵੇ, ਕਮਰੇ ਦਾ ਮੂੰਹ ਚੜ੍ਹਦੇ ਪਾਸੇ ਹੋਵੇ। ਇਹ ਕੁਝ ਕੁ ਰਸਮਾਂ ਜਿਹੜੀਆਂ ਇਹ ਉਹ ਪੂਰੀਆਂ ਕੀਤੀਆਂ ਜਾਂਦੀਆਂ। ਇਸ ਤੋਂ ਇਲਾਵਾ ਭੈੜੀਆਂ ਬਲਾਵਾਂ ਤੋਂ ਬਚਾਅ ਲਈ ਛੱਤ ਦੇ ਉੱਤੇ ਮੋੜੀਆਂ ਰੱਖ ਦਿੱਤੀਆਂ ਜਾਂਦੀਆਂ, ਉਹ ਵੀ ਇੱਕ ਰਸਮ ਹੈ। ਗ੍ਰਹਿਣ ਦੇ ਸਮੇਂ ਇਸਤਰੀ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਜਾਂਦਾ। ਗ੍ਰਹਿਣ ਦੇ ਭਾਵ ਤੋਂ ਬਚਾਉਣ ਲਈ ਉਸ ਇਸਤਰੀ ਦੇ ਪੈਰਾਂ ਵਿੱਚ ਸੂਤ ਦੀ ਇੱਕ ਅੱਟੀ, ਸੂਤ ਦਾ ਇੱਕ ਧਾਗਾ ਜਿਹੜਾ ਉਹ ਬੰਨ੍ਹਿਆ ਜਾਂਦਾ ਹੈ ਉਹਦੇ, ਉਹ ਮਤਲਬ ਜਦੋਂ ਗ੍ਰਹਿਣ ਲੱਗਦਾ, ਜਿਵੇਂ ਸੂਰਜ ਗ੍ਰਹਿਣ ਵਗੈਰਾ, ਉਸ ਤੋਂ ਬਚਾਅ ਵਾਸਤੇ। ਗ੍ਰਹਿਣ ਦਾ ਪ੍ਰਭਾਵ ਹੋਣ ਤੇ ਇਹ ਵਹਿਮ ਕੀਤਾ ਜਾਂਦਾ ਹੈ ਕਿ ਬੱਚਾ ਜਿਹੜਾ ਉਹ ਪਿੰਗਲਾ ਪੈਦਾ ਹੋਵੇਗਾ, ਉਹਦੇ ਅੰਗ ਪੈਰ ਸਹੀ ਨਹੀਂ ਹੋ ਸਕਦੇ। ਇਸ ਤਰ੍ਹਾਂ ਵਿਚਾਰ ਇੱਕ ਮਨ ਦੇ ਵਿੱਚ ਕੀਤਾ ਜਾਂਦਾ ਹੈ। ਇਸੇ ਕਰਕੇ ਹੀ ਤਾਂ ਮਤਲਬ ਉਹ ਗ੍ਰਹਿਣ ਤੋਂ ਗਰਭਵਤੀ ਔਰਤ ਨੂੰ ਬਚਾਇਆ ਜਾਂਦਾ। ਯਾਦ ਰੱਖਣ ਵਾਲੀਆਂ ਗੱਲਾਂ ਹੈ। ਇਸ ਤੋਂ ਇਲਾਵਾ ਗਰਭਵਤੀ ਇਸਤਰੀ ਦੀ ਸੁਰੱਖਿਆ ਲਈ ਅੰਨ ਤੇ ਲੋਹਾ ਉਸਦੇ ਮੰਜੇ ਨਾਲ ਜਿੰਦਰਾ ਵਗੈਰਾ ਬੰਨ੍ਹ ਦਿੱਤਾ ਜਾਂਦਾ ਹੈ। ਜੰਮਣ ਵਾਲਾ ਬੱਚਾ ਜੇਕਰ ਮੁੰਡਾ ਹੋਵੇ ਤਾਂ ਖੁਸ਼ੀ ਵਜੋਂ ਦਰਵਾਜ਼ੇ ਤੇ ਨਿੰਮ ਸ਼ਰੀਂਹ ਦੇ ਪੱਤੇ ਬੰਨ੍ਹੇ ਜਾਂਦੇ ਆ ਤੇ ਕੁੜੀ ਜੰਮਣ ਤੇ ਪੁਰਾਣੇ ਸਮੇਂ 'ਚ ਦੁੱਖ ਦੇ ਰੂਪ ਵਿੱਚ ਠੀਕਰੇ ਭੰਨੇ ਜਾਂਦੇ ਹੁੰਦੇ ਸੀਗੇ। ਪਹਿਲਾਂ ਠੀਕਰੀਆਂ ਭੰਨੀਆਂ ਜਾਂਦੀਆਂ ਸੀ ਵੀ ਬੜਾ ਵੀ ਮਾੜਾ ਕੰਮ ਹੋਇਆ, ਕੁੜੀ ਜੰਮ ਪਈ ਵੀ। ਹਾਲਾਤ ਆ ਦੇਖ ਲਓ, ਸਮਾਜ ਦੇ ਹਾਲਾਤ ਸੀ ਪਹਿਲਾਂ, ਹੁਣ ਹੀ ਬਰਾਬਰ ਜਿਹੜਾ ਹੋਇਆ, ਇੱਕ ਸਮਾਨ ਅਧਿਕਾਰ ਹੈ ਜਿਹੜੇ ਹੁਣ ਆਉਣ ਵਾਲੇ ਸਮੇਂ 'ਚ ਹੋਇਆ, ਧੀਆਂ ਦੀਆਂ ਲੋਹੜੀਆਂ ਮਨਾਉਣੀਆਂ ਤੇ ਇਹ ਹੈ ਨਾ, ਹੁਣ ਕਿੰਨਾ ਕੁਛ ਹੋ ਗਿਆ। ਚਲੋ ਖੈਰ ਵਧੀਆ ਹੋਇਆ, ਜੋ ਵੀ ਕਰਦਾ ਪਰਮਾਤਮਾ ਚੰਗਾ ਹੀ ਕਰਦਾ। ਸ਼ਰੀਂਹ ਦੇ ਪੱਤੇ ਇੱਕ ਪਾਸੇ ਖੁਸ਼ੀ ਦਾ ਸੂਚਕ, ਦੂਜੇ ਪਾਸੇ ਇਹ ਵੀ ਹੁੰਦਾ ਵੀ ਇਸ ਘਰੇ ਵੀ ਬਾਲ ਜੰਮਿਆ, ਇਸਤਰੀ ਨੂੰ ਬੋਲ ਪੈਣ ਦੇ ਡਰ ਤੋਂ ਇਸ ਘਰੇ ਉੱਚੀ ਆਵਾਜ਼ ਨਾ ਮਾਰੀ ਜਾਵੇ। ਮਤਲਬ ਉਹ ਸ਼ਰੀਂਹ ਦੇ ਬਾਹਰ ਪੱਤੇ ਬੰਨੇ ਹੁੰਦੇ ਆ, ਉਹ ਇੱਕ ਇਸ ਤਰ੍ਹਾਂ ਦਾ ਮਤਲਬ ਉਹਨੂੰ ਵੇਖ ਕੇ ਸਮਝ ਜਾਂਗੇ ਵੀ ਅੱਛਾ ਵੀ ਇਹਨਾਂ ਦੇ ਘਰੇ ਮੁੰਡਾ ਜੰਮਿਆ। ਫਿਰ ਉਹ ਕਿਹਾ ਜਾਂਦਾ ਵੀ ਜਿਹੜਾ ਕੋਈ ਆਵੇ ਘਰੇ, ਉੱਚੀ ਆਵਾਜ਼ ਨਾ ਮਾਰੇ, ਉਹਦੇ ਨਾਲ ਬੋਲ ਪੈਣ ਦਾ ਡਰ ਹੁੰਦਾ। ਯਾਦ ਰੱਖਣੀ ਹੈ ਗੱਲ ਤੁਸੀਂ ਇਹ। ਹਾਂ, ਅੱਗੇ ਹੈ ਜੀ ਗੁੜ੍ਹਤੀ ਦੀ ਰਸਮ। ਬੱਚੇ ਨੂੰ ਪਹਿਲੀ ਵਾਰ ਦੁੱਧ ਚੁੰਘਾਉਣ ਤੋਂ ਪਹਿਲਾਂ ਰੂੰ ਦੀ ਬੱਤੀ ਨਾਲ ਬੱਕਰੀ ਦੇ ਦੁੱਧ, ਸ਼ਹਿਦ ਦੀ ਗੁੜ੍ਹਤੀ ਦਿੱਤੀ ਜਾਂਦੀ ਹੈ। ਤੇ ਗੁੜ੍ਹਤੀ ਉਸੇ ਦੀ, ਮਤਲਬ ਜਿਹਦਾ ਬੱਚੇ ਦਾ ਸੁਭਾਅ ਆਪਾਂ ਚਾਹੀਏ ਵੀ ਇਹਦੇ ਵਰਗਾ ਹੋ ਜੇ, ਤੇ ਉਹਦੀ ਗੁੜ੍ਹਤੀ ਦਿੱਤੀ ਜਾਂਦੀ ਹੈ। ਇਹ ਵੀ ਹੁੰਦਾ ਗੁੜ੍ਹਤੀ ਦੀ ਰਸਮ। ਕਿਸੇ ਸਿਆਣੇ ਬੰਦੇ, ਆਦਰਸ਼ ਪੁਰਸ਼ ਤੋਂ ਇਹ ਰਸਮ ਹੈ ਜਿਹੜੀ ਉਹ ਅਦਾ ਕਰਵਾਈ ਜਾਂਦੀ ਹੈ। ਜ਼ਿਆਦਾਤਰ ਮੈਂ ਵੇਖਿਆ ਪਿਤਾ ਹੀ ਦਿੰਦਾ ਹੁੰਦਾ। ਅੱਗੇ ਆ ਜੀ ਦੁੱਧੀਆਂ ਧੁਆਉਣ ਦੀ ਰਸਮ। ਬੱਚੇ ਨੂੰ ਦੁੱਧ ਚੁੰਘਾਉਣ ਤੋਂ ਪਹਿਲਾਂ ਕੋਰੀ ਠੂਠੀ, ਹਲਦੀ ਦੀ ਗੱਠ ਜਿਹੜੀ ਹੁੰਦੀ ਹੈ, ਹਲਦੀ ਦੀ, ਕੁੰਭ ਦਾ ਪਾਣੀ, ਗੰਗਾ ਜਲ ਨਾਲ ਘਾਹ ਦੀ ਜੂੜੀ, ਇੱਕ ਘਾਹ ਦਾ ਬਣਾ ਕੇ ਨਾ, ਇੱਕ ਉਹ ਜੂੜ ਬਣਾ ਕੇ ਜਣੇਪੇ ਵਾਲੀ ਇਸਤਰੀ ਦੀਆਂ ਦੁੱਧੀਆਂ ਧੋਤੀਆਂ ਜਾਂਦੀਆਂ ਹਨ। ਉਸ ਦੇ ਦੁੱਧ ਹੈ ਜਿਹੜੇ ਧੋਤੇ ਜਾਂਦੇ ਆ। ਜੇਕਰ ਇਸਤਰੀ ਆਪਣੇ ਸਹੁਰੇ ਘਰ ਹੀ ਹੋਵੇ ਤਾਂ ਇਹ ਰਸਮ ਹੈ ਜਿਹੜੇ ਬੱਚੇ ਦੀ ਭੂਆ ਕਰਦੀ ਹੈ। ਠੀਕ ਹੈ ਜੀ। ਤੇ ਉਸ ਨੂੰ ਬਣਦਾ ਲਾਗ ਵੀ ਦਿੱਤਾ ਜਾਂਦਾ। ਪੁਰਾਣੇ ਸਮਿਆਂ 'ਚ ਤਾਂ ਮੈਂਹ ਜਾਂ ਗਾਂ ਤੱਕ ਵੀ ਦੇ ਦਿੰਦੇ ਹੁੰਦੇ ਸੀਗੇ ਉਹਨੂੰ, ਕੋਈ ਲਾਗ ਦੇ ਰੂਪ ਵਿੱਚ ਉਹਨੂੰ ਮੱਝ ਗਾਂ ਦੇ ਦਿੱਤੀ ਜਾਂਦੀ ਸੀਗੀ ਮੁੰਡੇ ਦੀ, ਉਹਨੂੰ ਬੱਚੇ ਦੀ ਭੂਆ ਨੂੰ। ਹਾਂਜੀ, ਅਗਲੀ ਹੈ ਜੀ ਉਹ ਬਾਹਰ ਵਧਾਉਣ ਦੀ ਰਸਮ। ਇਹ ਹੁੰਦੀ ਹੈ 7ਵੇਂ, 9ਵੇਂ ਜਾਂ 11ਵੇਂ ਦਿਨ। ਜਾਪੇ ਵਾਲੀ ਇਸਤਰੀ ਨੂੰ ਉਸ ਜਿਹੜਾ ਕਮਰਾ ਹੈ ਜਿਹੜਾ, ਉਹ ਤੋਂ ਬਾਹਰ ਲਿਆਂਦਾ ਜਾਂਦਾ ਹੈ। ਹਾਂ, ਜਿਸ ਨੂੰ ਬਾਹਰ ਵਧਾਉਣਾ ਕਹਿੰਦੇ ਆ। ਕਮਰੇ ਤੋਂ ਬਾਹਰ ਨਿਕਲਣ ਵੇਲੇ ਜਾਪੇ ਵਾਲੀ ਇਸਤਰੀ ਜਿਹੜੀ ਉਹ ਮਰਦ ਦੀ ਜੁੱਤੀ ਪਾ ਕੇ ਨਿਕਲਦੀ ਹੈ ਬਾਹਰ। ਮਰਦ ਦੀ ਜੁੱਤੀ ਪਾ ਕੇ ਬਾਹਰ ਨਿਕਲਣਾ ਉਹਨੇ। ਆਮ ਤੌਰ ਤੇ ਨੈਣ ਇਸ ਲਈ ਨਾਈ ਦੀ ਜੁੱਤੀ ਲੈ ਕੇ ਆਉਂਦੀ ਹੈ। ਨੈਣ, ਨਾਈ ਇਹ ਰਸਮ ਅਦਾ ਕਰਨ ਦੇ ਵਿੱਚ ਇਹਨਾਂ ਦੀ ਨਾਲ ਸਹਾਇਤਾ ਲਈ ਜਾਂਦੀ ਸੀਗੀ। ਹਾਂ, ਜਿਸ ਥਾਂ ਤੇ ਨਹਾਉਣਾ, ਕੱਪੜੇ ਬਦਲਣੇ ਹੁੰਦੇ ਹਨ, ਉੱਥੇ ਨਾਇਣ ਜਾਂ ਬ੍ਰਾਹਮਣੀ ਦੁਆਰਾ ਲੀਕਾਂ ਕੱਢੀਆਂ ਜਾਂਦੀਆਂ ਹਨ, ਜਿਸ ਨੂੰ ਚੌਕ ਪੂਰਨਾ ਕਿਹਾ ਜਾਂਦਾ ਹੈ। ਚੌਕ ਪੂਰਨਾ, ਚੌਕ ਬਣਾਉਣਾ, ਉਹ ਲਕੀਰਾਂ ਕੱਢ ਕੇ ਬਣਾਇਆ ਜਾਂਦਾ ਸੀਗਾ, ਜਿੱਥੇ ਮਤਲਬ ਉਹ ਜਿਹੜੀ ਇਸਤਰੀ ਹੈ ਜਿਹੜੀ ਉਹ ਨਹਾਊਗੀ ਜਣੇਪੇ ਤੋਂ ਬਾਅਦ। ਬਾਹਰ ਵਧਾਈ ਵੇਲੇ ਜਨਾਨੀ ਦੀ ਝੋਲੀ ਦੇ ਵਿੱਚ ਕੜਾਹ ਪਾਇਆ ਜਾਂਦਾ, ਉਸ ਨੂੰ ਰੱਜ ਕੇ ਖਾਣ ਲਈ ਕਿਹਾ ਜਾਂਦਾ ਕੜਾਹ। ਇਸ ਪਿੱਛੇ ਧਾਰਨਾ ਇਹ ਜੁੜੀ ਹੁੰਦੀ ਹੈ ਕਿ ਜਿੰਨਾ ਉਹ ਰੱਜ ਕੇ ਖਾਊਗੀ, ਬੱਚੇ ਦੀ ਨੀਤ ਹੈ ਜਿਹੜੀ ਓਨੀ ਭਰੀ ਹੋਊਗੀ, ਨੀਤ ਦਾ ਭੁੱਖਾ ਨਹੀਂ ਹੋਊਗਾ। ਠੀਕ ਹੈ ਵੀ। ਹਾਂ, ਹੁਣ ਤੁਸੀਂ ਹਿਸਾਬ ਲਾ ਲਿਓ ਵੀ ਜਿਹੜਾ ਕੋਈ ਜਵਾਕ ਬਾਹਲਾ ਨੀਤ ਦਾ ਭੁੱਖਾ ਹੋਵੇ, ਭੁੱਖੜੂ ਭੁੱਖੜੂ ਕਰਦਾ ਹੋਵੇ, ਇਹਦਾ ਮਤਲਬ ਵੀ ਉਹਦੀ ਮਾਂ ਨੇ ਬਈ ਕੜਾਹ ਨਹੀਂ ਖਾਧਾ ਬਣਾ ਕੇ। ਆ ਜਿਵੇਂ ਆਹ ਦੇਖ ਲਓ। ਹਾਂ, ਜਨਾਨੀ ਦੇ ਸਹੁਰੇ ਘਰ ਨੂੰ ਭੇਲੀ ਭੇਜੀ ਜਾਂਦੀ ਹੈ। ਗੱਲ ਦੀ ਸੂਚਕ ਆ ਵੀ ਹੁਣ ਪੰਜੀਰੀ ਭੇਜੀ ਜਾਵੇ। ਫਿਰ ਉਹ ਪੇਕਿਆਂ ਵੱਲੋਂ ਜਨਾਨੀ ਦੇ ਪੇਕਿਆਂ ਨੂੰ ਭੇਲੀ, ਡਲੀ ਜਿਹਨੂੰ ਆਪਾਂ ਕਹਿ ਦਿੰਦੇ, ਕੋਈ ਭੇਲੀ ਭੇਜੀ ਜਾਂਦੀ ਹੈ ਤੇ ਉਹਨੂੰ ਉਹ ਵੀ ਪੰਜੀਰੀ ਅੱਗੋਂ ਫਿਰ ਪੇਕੇ ਆ ਜਿਹੜੇ ਉਹ। ਇਸ ਤੋਂ ਵਰ੍ਹੇ ਬਾਅਦ ਬੱਚੇ ਦੀ ਛਟੀ ਕੀਤੀ ਜਾਂਦੀ ਹੈ।
ਜਨਾਨੀ ਦੇ ਪੇਕਿਆਂ ਵੱਲੋਂ ਛੂਛਕ ਭੇਜਿਆ ਜਾਂਦਾ ਹੈ, ਜਿਸ ਵਿੱਚ ਕੱਪੜੇ ਤੇ ਹੋਰ ਉਪਹਾਰ ਹੁੰਦੇ ਆ, ਉਹਨੂੰ ਮਤਲਬ ਗਿਫਟ ਵਗੈਰਾ ਹੁੰਦੇ ਆ, ਉਹਨੂੰ ਛੂਛਕ ਕਿਹਾ ਜਾਂਦਾ। ਹਾਂ, ਤੇ ਬੱਚੇ ਲਈ ਕੋਈ ਟੂਮ ਵੀ ਲੈ ਕੇ ਆਉਂਦੇ ਆ ਬਣਾ ਕੇ, ਬੱਚੇ ਦੇ ਨਾਨਕੇ ਜਿਹੜੇ ਉਹ ਟੂਮ, ਕੋਈ ਗਹਿਣਾ ਗੱਟਾ ਵੀ ਬਣਾ ਕੇ ਲਿਆਉਂਦੇ ਆ। ਹਾਂਜੀ, ਆ ਲਓ, ਆਹ ਰਸਮਾਂ ਦੇ ਵਿੱਚੋਂ ਨਾ ਮੈਂ ਪੱਕਾ ਵੀ ਚਲੋ ਇੰਨਾ ਤਾਂ ਰੱਬ ਸ਼ੁਕਰ ਰੱਖੇ ਵੀ ਕੋਈ ਨਾ ਕੋਈ ਪ੍ਰਸ਼ਨ ਆ ਜੇ। ਹੁਣ ਆਪਾਂ ਕਰਦੇ ਹਾਂ ਅੱਗੇ ਗੱਲ, ਹਾਂ, ਵਿਆਹ ਦੀਆਂ ਰਸਮਾਂ ਦੀ। ਸਭ ਤੋਂ ਪਹਿਲੀ ਹੁੰਦੀ ਹੈ ਜੀ ਵਰ ਲੱਭਣ ਦੀ ਰਸਮ। ਸਭ ਤੋਂ ਪਹਿਲਾਂ ਬੱਕਰਾ, ਮੇਰਾ ਭਾਵ ਵਰ ਲੱਭਿਆ ਜਾਂਦਾ, ਠੀਕ ਹੈ ਜੀ। ਹਾਂ, ਪੁਰਾਣੇ ਸਮੇਂ ਵਿੱਚ ਇਹ ਕੰਮ ਨਾਈ ਤੇ ਅੱਜ ਕੱਲ੍ਹ ਤਾਂ ਕੰਮ ਰਿਸ਼ਤੇਦਾਰ ਹੀ ਕਰ ਦਿੰਦੇ ਆ, ਠੀਕ ਹੈ ਬਈ। ਪੁਰਾਣੇ ਸਮੇਂ 'ਚ ਨਾਈਆਂ ਦੇ ਕੋਲ ਹੁੰਦਾ ਸੀ ਇਹ ਕੰਮ। ਹਾਂ, ਰੋਕਾ ਜਾਂ ਲਓ ਜੀ ਠਾਕਣ ਦੀ ਜਿਹੜੀ ਰਸਮ ਹੁੰਦੀ ਹੈ, ਕੁੜੀ ਵਾਲੇ ਨਾਈ ਦੇ ਹੱਥ ਰੁਪਈਆ ਭੇਜ ਦਿੰਦੇ ਸਨ, ਪੁਰਾਣੀ ਰਸਮ ਦੀ ਗੱਲ ਹੈ। ਤੇ ਇਸ ਦਾ ਭਾਵ ਇਹ ਹੁੰਦਾ ਸੀ, ਲਓ ਜੀ ਕੁੜਮਾਈ ਭਾਵੇਂ ਕਦੋਂ ਵੀ ਹੋਵੇ, ਸਾਡੇ ਵੱਲੋਂ ਰਿਸ਼ਤਾ ਪੱਕਾ ਹੈ, ਠੀਕ ਹੈ ਵੀ। ਹੁਣ ਤਾਂ ਛੁਹਾਰਾ ਜਿਹੜੇ ਹੁਣ ਤਾਂ ਨਾ ਹੁੰਦਾ, ਹਾਂ, ਉਸ ਤੋਂ ਬਾਅਦ ਹੁੰਦਾ। ਪਹਿਲਾਂ ਰੋਕਾ ਹੋ ਗਿਆ ਜੀ, ਰੋਕ ਲਿਆ ਵੀ ਅਸੀਂ ਮੁੰਡਾ ਵੀ, ਲਓ ਜੀ, ਇਹ ਉਹ ਹੁੰਦੀ ਰਸਮ। ਕੁੜਮਾਈ ਜਾਂ ਮੰਗਣੀ ਦੀ ਰਸਮ ਹੁੰਦੀ ਹੈ, ਪੁਰਾਣੇ ਸਮੇਂ ਵਿੱਚ ਪੰਚਾਇਤ ਵਿੱਚ ਹੁੰਦੀ ਸੀ। ਮੁੰਡੇ ਦੀ ਤਲੀ ਤੇ ਰੁਪਈਆ ਧਰ ਕੇ ਮੂੰਹ 'ਚ ਗੁੜ ਪਾ ਕੇ ਕੁੜੀ ਦਾ ਪਿਓ ਮੁੰਡੇ ਦਾ ਸਿਰ ਪਲੋਸ ਦਿੰਦਾ ਸੀਗਾ। ਅੱਜ ਕੱਲ੍ਹ ਮੁੰਡੇ ਦੇ ਮੂੰਹ ਵਿੱਚ ਛੁਹਾਰਾ ਪਾਉਣ ਦੀ ਰਸਮ ਹੈ, ਪਹਿਲਾਂ ਗੁੜ, ਹੁਣ ਛੁਹਾਰਾ। ਚੀਜ਼ਾਂ ਜਿਹੜੀਆਂ ਆਪੋ ਆਪਣੇ ਹੁਣ ਰਿਵਾਜ ਦੇ ਹਿਸਾਬ ਨਾਲ ਹੈ, ਹੈ ਨਾ। ਛੁਹਾਰਾ ਉਹਨੂੰ ਕਹਿ ਵੀ ਦਿੰਦੇ ਆ ਵੀ ਛੁਹਾਰਾ ਲੱਗ ਗਿਆ, ਵੀ ਛੁਹਾਰਾ ਲੱਗਣ ਦੀ ਰਸਮ ਵੀ ਕਿਹਾ ਜਾਂਦਾ। ਹੁਣ ਆ ਗਿਆ ਜੀ ਸਾਹਾ ਕਢਾਉਣਾ। ਸਾਹਾ ਕਢਾਉਣਾ ਮਤਲਬ ਸ਼ੁਭ ਮਹੂਰਤ ਹੈ। ਇਹ ਕੰਮ ਹੈ ਜੀ, ਇਹ ਕਰਦੇ ਆ ਮੁੰਡੇ ਵਾਲੇ, ਮੁੰਡੇ ਵਾਲੇ ਸਾਹਾ ਕਢਾਉਂਦੇ ਆ, ਉਹਦੇ ਸਾਹਾ ਕੱਢਿਆ ਜਾਂਦਾ, ਸ਼ੁਭ ਮਹੂਰਤ, ਸ਼ੁਭ ਤਰੀਕ ਜਿਹੜੀ ਦੱਸੀ ਜਾਂਦੀ ਹੈ, ਲਓ ਜੀ ਇਸ ਤਰੀਕ, ਉਹ ਤਰੀਕ, ਉਹ ਦਿਨ, ਉਹ ਵਾਰ ਨਿਸ਼ਚਿਤ ਕੀਤਾ ਜਾਂਦਾ ਹੈ। ਸਾਹੇ ਦੀ ਚਿੱਠੀ ਭੇਜੀ ਜਾਂਦੀ ਹੈ, ਲਗਨ ਕਢਾਉਣ ਦੀ ਰਸਮ ਇਸ ਨੂੰ ਕਿਹਾ ਜਾਂਦਾ ਹੈ। ਸਾਹੇ ਦੀ ਚਿੱਠੀ ਭੇਜੀ ਜਾਂਦੀ ਹੈ। ਹਾਂਜੀ, ਸਾਹਾ ਕਢਾਉਣ ਤੋਂ ਬਾਅਦ ਮੁੰਡੇ ਵਾਲਿਆਂ ਦੇ ਘਰ ਇਹ ਜਿਹੜੀ ਭੇਜੀ ਜਾਂਦੀ ਹੈ ਇੱਕ ਚਿੱਠੀ, ਤੇ ਉਹ ਫਲਾਣੇ ਦਿਨ ਲਗਨ ਦੀ ਚਿੱਠੀ ਭੇਜਣਗੇ। ਉਹਨਾਂ ਨੂੰ ਕਿਹਾ ਜਾਂਦਾ ਵੀ ਉਹ ਫਿਰ ਦੱਸਦੇ ਆ ਵੀ ਇਹ ਫਲਾਣੇ ਦਿਨ ਲਗਨ ਦੀ ਚਿੱਠੀ। ਹੁਣ ਆ ਗਈ ਜੀ ਗੰਢਾਂ ਦੇਣ ਦੀ ਰਸਮ। ਇਸ ਪਿੱਛੋਂ ਦੋਹੇ ਧਿਰਾਂ ਨੂੰ ਵਿਆਹ ਦੀ ਤਰੀਕ ਦਾ ਪਤਾ ਦੇਣ ਲਈ ਨਾਈ ਹੱਥ ਗੰਢਾਂ ਭੇਜੀਆਂ ਜਾਂਦੀਆਂ ਹਨ। ਪੁਰਾਣੇ ਸਮੇਂ ਦੇ ਵਿੱਚ ਇਹ ਕਾਰਡ, ਇਨਵੀਟੇਸ਼ਨ ਦਾ ਕੰਮ ਕਰਦੀਆਂ ਸਨ ਗੰਢਾਂ। ਸਾਹੇ ਲੱਤ ਬੰਨ੍ਹਣਾ, ਜਿਸ ਦਿਨ ਲਗਨ ਭੇਜ ਦਿੱਤਾ ਜਾਂਦਾ, ਬਸ ਜੀ ਉਸ ਦਿਨ ਤੋਂ ਕੁੜੀ ਤੇ ਮੁੰਡੇ ਦਾ ਘਰੋਂ ਬਾਹਰ ਨਿਕਲਣਾ ਬੰਦ ਹੈ। ਸਾਹੇ ਲੱਤ ਬੰਨ੍ਹਣਾ, ਸਾਹੇ ਬੰਨ੍ਹਿਆ ਗਿਆ ਜੀ, ਇਹ ਹੁਣ ਨਹੀਂ ਘਰੋਂ ਨਿਕਲ ਸਕਦਾ, ਇਹ ਘਰੋਂ ਨਹੀਂ ਨਿਕਲਣਾ ਹੁੰਦਾ। ਚੱਕੀਆਂ ਵਾਹੁਣੀਆਂ, ਵਿਆਹ ਤੋਂ 7, 9, 11 ਦਿਨ ਪਹਿਲਾਂ ਚੱਕੀਆਂ ਵਾਹੁਣ ਦੀ ਰਸਮ ਕੀਤੀ ਜਾਂਦੀ ਹੈ। ਇਸ ਲਈ ਗਲੀ ਗੁਆਂਢ ਤੋਂ ਸੱਤ ਸੁਹਾਗਣਾਂ ਨੂੰ ਸੱਦਿਆ ਜਾਂਦਾ। ਸੱਤ ਸੁਹਾਗਣ ਇਸਤਰੀਆਂ ਨੂੰ ਸੱਦ ਕੇ ਤੇ ਇਹ ਕੀਤੀ ਜਾਂਦੀ ਹੈ ਰਸਮ। ਆ ਦੇਖੋ, ਚੱਕੀਆਂ ਵਾਹੁਣੀਆਂ। ਮਾਈਏ ਦੀ ਰਸਮ ਹੁੰਦੀ ਹੈ ਜੀ ਇੱਕ। ਪੰਜਾਬ ਦੇ ਵਿਆਹ ਦਾ ਆਰੰਭ ਤਾਂ ਮਾਈਏ ਦੀ ਰਸਮ ਤੋਂ ਹੁੰਦਾ ਹੈ। ਘਰ ਅਤੇ ਸ਼ਰੀਕੇ ਦੀਆਂ ਔਰਤਾਂ ਕੱਚਾ ਭੁੰਨਾ ਆਟਾ ਤਿਆਰ ਕਰਕੇ ਸੁੱਕੇ ਮੇਵੇ ਪੰਜੀਰੀ ਬਣਾਉਂਦੀਆਂ ਉਹਦੀਆਂ। ਇਹ ਕੰਮ ਕੁੜੀ ਤੇ ਮੁੰਡੇ ਨੂੰ ਸਰੀਰਕ ਪੱਖੋਂ ਤਕੜਾ ਤੇ ਨਰੋਆ ਕਰਨ ਵਾਸਤੇ ਹੁੰਦਾ ਹੈ। ਉਹਨੂੰ ਕਿਹਾ ਜਾਂਦਾ ਮਾਈਏ ਦੀ ਰਸਮ। ਮਾਈਏ ਦੀ ਪਹਿਲੀ ਪੰਜੀਰੀ ਨਾਨਕੇ ਭੇਜਦੇ ਆ, ਯਾਦ ਰੱਖਣੀ ਹੈ ਤੁਸੀਂ ਗੱਲ ਇਹ।
ਹੁਣ ਆ ਗਈ ਜੀ ਵਟਣੇ ਦੀ ਰਸਮ। ਵਿਆਹ ਤੋਂ 3 ਦਿਨ ਜਾਂ 3 ਪਹਿਰ ਪਹਿਲਾਂ, 3 ਦਿਨ ਜਾਂ 3 ਪਹਿਰ ਕੀਤੀ ਜਾਂਦੀ ਹੈ ਇਹ ਰਸਮ। ਇੱਕ ਹੁਣ ਆ ਗਈ ਜੀ ਸ਼ਾਂਤ ਦੀ ਰਸਮ। ਇਹ ਰਸਮ ਵਿੱਚ ਮਾਮਾ ਤੱਕੜੀ ਰੱਸੀ ਨਾਲ ਚਾਰ ਠੂਠੀਆਂ ਬੰਨ੍ਹ ਦਿੰਦਾ। ਤੱਕੜੀ ਜਿਹੜੀ ਹੁੰਦੀ ਹੈ, ਉਹਦੇ ਨਾਲ ਚਾਰ ਠੂਠੀਆਂ ਬੰਨ੍ਹ ਦਿੰਦਾ। ਠੂਠੀ ਹੁੰਦੀ ਹੈ ਨਾ ਖੋਪਰਾ, ਉਹ ਬੰਨ੍ਹ ਦਿੰਦਾ। ਤਦ ਇੱਕ ਤਰ੍ਹਾਂ ਦਾ ਐਲਾਨ ਹੁੰਦਾ ਕਿ ਨਾਨਕਾ ਮੇਲ ਹੈ ਜਿਹੜਾ, ਇਹ ਖੌਰੂ ਪਾਉਣ ਵਾਸਤੇ ਵਿਆਹ ਦੇ ਵਿੱਚ ਆ ਚੁੱਕਿਆ ਜੀ। ਨਾਨਕਾ ਮੇਲ ਹੈ ਜਿਹੜਾ, ਉਹਨਾਂ ਨੇ ਬਹੁਤ ਨੁਕਸਾਨ ਕਰਨਾ ਤੁਹਾਡਾ। ਆਹ ਬਲਬ ਤੇ ਟੂਪਾਂ ਇਹਨਾਂ ਨੇ ਭੰਨਣੀਆਂ, ਉਹ ਜਿਹੜੇ ਲੱਗੇ ਹੁੰਦੇ ਆ ਪਰਨਾਲੇ, ਉਹ ਉਖਾੜ ਦੇਣੇ ਆ, ਕਿੱਲੇ ਹੀ ਪੱਟ ਦੇਣੇ ਪਸ਼ੂਆਂ ਦੇ। ਇਹਨੂੰ ਸ਼ਾਂਤ ਦੀ ਰਸਮ ਕਿਹਾ ਜਾਂਦਾ। ਇਹ ਸ਼ਾਂਤ ਦੀ ਕਿਵੇਂ ਰਸਮ ਹੋਈ? ਇਹ ਤਾਂ ਅਸ਼ਾਂਤੀ ਫੈਲਾਉਣ ਆਏ ਆ, ਹਨਾ? ਰਸਮ ਸ਼ਾਂਤ ਦੀ ਰਸਮ ਹੈ। ਵਾਹ ਜੀ ਵਾਹ। ਨਹਾਈ ਧੋਈ ਦੀ ਰਸਮ ਹੋ ਗਈ। ਵਟਣਾ ਮਲਣ ਤੋਂ ਬਾਅਦ ਨਹਾਈ ਧੋਈ ਦੀ ਹੁੰਦੀ ਹੈ। ਮੁੰਡੇ ਨੂੰ ਨਹਾਉਣ ਵਾਲੀ ਚੌਂਕੀ ਤੋਂ ਮਾਮਾ ਚੁੱਕ ਕੇ ਲਿਆਉਂਦਾ, ਠੂਠੀਆਂ ਭੰਨਾਉਂਦਾ। ਇਸ ਸਮੇਂ ਮਾਮੇ ਵੱਲੋਂ ਮੁੰਡੇ ਨੂੰ ਕੜਾ ਜਾਂ ਛਾਪ ਵੀ ਪਾਈ ਜਾਂਦੀ ਹੈ, ਉਹ ਉੱਤੇ ਠੀਕਰੀਆਂ ਦੇ ਉੱਤੇ ਛਾਲ ਜਿਹੀ ਮਰਵਾ ਕੇ, ਹੈ ਨਾ? ਹਾਂ, ਨਿਉਂਦੇ ਦੀ ਰਸਮ ਹੁੰਦੀ ਹੈ, ਇਹਨੂੰ ਦਾਜ ਦੀ ਰਸਮ ਕਿਹਾ ਜਾਂਦਾ। ਕੁੜੀ ਦੇ ਵਿਆਹ ਨੂੰ ਨਿਉਂਦਾ ਸਾਰੇ ਸਾਕ ਸੰਬੰਧੀ ਜੰਜ ਤੋਰਨ ਵਾਲੇ ਦਿਨ ਤੇ ਕਈ ਅੱਗੇ ਪਿੱਛੇ ਪਾ ਦਿੰਦੇ ਹਨ। ਇਸ ਨੂੰ ਖੱਟ ਮਿਣਸਾਈ ਦੀ ਰਸਮ ਵੀ ਕਿਹਾ ਜਾਂਦਾ। ਠੀਕ ਹੈ ਬਈ, ਇਹਨੂੰ ਖੱਟ ਮਿਣਸਾਈ ਦੀ ਰਸਮ ਵੀ ਕਿਹਾ ਜਾਂਦਾ। ਇਹ ਤੁਸੀਂ ਯਾਦ ਰੱਖਣਾ, ਨਿਉਂਦੇ ਦੀ ਰਸਮ ਦਾਜ ਦੀ ਰਸਮ ਹੁੰਦੀ ਹੈ। ਲਓ ਜੀ, ਹੁਣ ਆ ਗਈ ਜੰਨ ਦੀ ਤਿਆਰੀ। ਸਰਬਾਲਾ, ਹੁਣ ਜੰਨ ਦੀ ਤਿਆਰੀ 'ਚ ਸਰਬਾਲਾ ਤੇ ਪੁਸ਼ਾਕ ਦੋ ਚੀਜ਼ਾਂ ਹੁੰਦੀਆਂ। ਸਰਬਾਲਾ ਇਹ ਹੁੰਦਾ ਮੁੰਡੇ ਦਾ ਛੋਟਾ ਭਰਾ ਬਣਦਾ, ਇਸ ਨੂੰ ਵਹੁਟੀ ਦਾ ਦੂਜਾ ਵਰ ਵੀ ਕਿਹਾ ਜਾਂਦਾ। ਪੁਰਾਣੇ ਸਮਿਆਂ ਦੇ ਵਿੱਚ ਮਤਲਬ ਜਦੋਂ ਡੋਲੀਆਂ ਲੁੱਟੀਆਂ ਜਾਂਦੀਆਂ ਸੀ ਨਾ, ਤੇ ਉਦੋਂ ਮਤਲਬ ਇਹ ਹੁੰਦਾ ਸੀ ਸਰਬਾਲੇ ਦਾ। ਹੁਣ ਤਾਂ ਚਿੰਗੜ ਬੋਟ ਨੂੰ ਕਿਸੇ ਨੂੰ ਚੱਕ ਕੇ ਛੋਟੇ ਜਵਾਕ ਨੂੰ ਸਰਬਾਲਾ ਬਣਾ ਦਿੰਦੇ ਆ, ਹਨਾ? ਉਹਨਾਂ ਸਮਿਆਂ 'ਚ ਐਵੇਂ ਹੁੰਦਾ ਸੀਗਾ ਵੀ ਉਹ ਡੋਲੀ ਲੁੱਟਣ ਵਾਲੇ ਲੁਟੇਰੇ ਲੁਟੂਰੇ ਆ ਜਾਂਦੇ ਸੀ, ਡਾਕੂ ਚੋਰ ਆ ਜਾਂਦੇ ਸੀਗੇ। ਤਾਂ ਫਿਰ ਉਦੋਂ ਮੰਨ ਲਓ ਬਚਾਉਂਦਿਆਂ ਬਚਾਉਂਦਿਆਂ ਜਿਹੜਾ ਉਹਦੇ ਘਰ ਵਾਲਾ ਹੋਣ ਵਾਲਾ, ਜਿਹੜਾ ਪਤੀ ਜਿਹੜਾ ਹੋ ਚੁੱਕਿਆ, ਉਹ ਮੰਨ ਲਓ ਵੀ ਜੇ ਮਰ ਗਿਆ, ਉਹਨਾਂ ਨਾਲ ਲੜਦਾ ਲੜਦਾ ਸ਼ਹੀਦੀ ਪਾ ਗਿਆ, ਤਾਂ ਫਿਰ ਉਸ ਤੋਂ ਬਾਅਦ ਉਹ ਕੀ ਹੈ ਵੀ ਉਹ ਛੋਟੇ ਮੁੰਡੇ ਨੂੰ ਤੋਂ ਜਿਹੜਾ ਸਰਬਾਲਾ ਬਣਿਆ ਹੁੰਦਾ ਸੀ, ਉਹਨੂੰ ਉਹ ਕੁੜੀ ਹੈ ਜਿਹੜੀ ਉਹ ਤੋਰ ਦਿੱਤੀ ਜਾਂਦੀ ਸੀ। ਇਹ ਹੁੰਦਾ ਸੀਗਾ। ਹੁਣ ਤਾਂ ਇੱਕ ਮਤਲਬ ਬਸ ਉਹ ਠੀਕ ਹੈ। ਪੁਸ਼ਾਕ ਦਾ ਪ੍ਰਬੰਧ ਨਾਨਕਿਆਂ ਵੱਲੋਂ ਕੀਤਾ ਜਾਂਦਾ। ਹੁਣ ਤਾਂ ਬਈ ਆਪ ਹੀ ਕਰਨਾ ਪੈਂਦਾ, ਨਾਨਕੇ ਨੂਨਕੇ ਕੁਛ ਨਹੀਂ ਹੈ। ਹਾਂ, ਇਹ ਪਹਿਲਾਂ ਹੁੰਦਾ ਸੀਗਾ। ਯਾਦ ਰੱਖਣ ਵਾਲੀ ਗੱਲ ਆ, ਯਾਦ ਰੱਖਣੀ ਹੈ ਤੁਸੀਂ ਇਹ ਗੱਲ। ਹਾਂ, ਸੁਰਮਾ ਪਾਉਣ ਦੀ ਰਸਮ, ਇਹ ਰਸਮ ਮੁੰਡੇ ਦੀ ਭਾਬੀ ਕਰਦੀ ਹੈ, ਭਾਬੀਆਂ ਕਰਦੀਆਂ, ਸੁਰਮਾ ਪਾਉਂਦੀਆਂ। ਤੇ ਸਿਹਰਾ ਤੇ ਪੌਂਚੀਆਂ ਬੰਨ੍ਹਣੀਆਂ ਜਿਹੜੀਆਂ, ਇਹ ਮੁੰਡੇ ਦੀਆਂ ਭੈਣਾਂ ਕਰਦੀਆਂ। ਸਿਹਰਾ ਬੰਨ੍ਹਣ ਦੀ ਰਸਮ ਤੇ ਮੁੰਡੇ ਦੇ ਪੌਂਚੀਆਂ ਜਿਹੜੀਆਂ ਹੁੰਦੀਆਂ, ਕਲੀਰੇ ਕਹਿ ਲਓ ਤੁਸੀਂ ਕੁਛ ਵੀ, ਉਹ ਬੰਨ੍ਹਣ ਦੀ ਰਸਮ ਉਹ ਕਰਦੀਆਂ ਭੈਣਾਂ। ਹੁਣ ਆ ਗਈ ਜੀ ਕੁਆਰੀ ਰੋਟੀ ਦੀ ਰਸਮ। ਲੈ ਵੀ ਕੁਆਰੀ ਰੋਟੀ, ਇਹ ਵੀ ਹੁੰਦੀ ਹੈ ਇੱਕ ਰਸਮ। ਕੱਚੀ ਰੋਟੀ ਦੀ ਰਸਮ ਵੀ ਕਿਹਾ ਜਾਂਦਾ। ਰਾਤ ਨੂੰ ਰੋਟੀ ਨੂੰ ਕੁਆਰੀ ਰੋਟੀ ਕਿਹਾ ਜਾਂਦਾ, ਰਾਤ ਦੀ ਰੋਟੀ ਨੂੰ ਉਹਨੂੰ ਕਿਹਾ ਜਾਂਦਾ। ਤੇ ਕੁੜੀ ਦੇ ਤਾਏ ਜਾਂ ਚਾਚੇ ਵੱਲੋਂ ਇਹ ਮਤਲਬ ਕੀ ਹੈ ਵੀ ਇਹ ਬਰਾਤ ਨੂੰ ਰੋਟੀ ਖਵਾਈ ਜਾਂਦੀ ਹੈ, ਠੀਕ ਹੈ ਬਈ। ਹਾਂ, ਤਾਤੇ ਵੱਲੋਂ ਨਹੀਂ, ਮਤਲਬ ਤਾਏ ਜਾਂ ਚਾਚੇ ਵੱਲੋਂ, ਠੀਕ ਹੈ। ਹਾਂ, ਯਾਦ ਰੱਖਿਓ ਬਈ ਤੁਸੀਂ, ਕੁਆਰੀ ਰੋਟੀ ਦੀ ਰਸਮ। ਲਾਵਾਂ ਜਾਂ ਆਨੰਦ ਕਾਰਜ ਦੀ ਰਸਮ ਹੈ, ਇਹ ਵਿਆਹ ਦੀ ਵੀ ਅਸਲੀ ਰਸਮ ਹੈ। ਲਾਵਾਂ ਜਾਂ ਆਨੰਦ ਕਾਰਜ ਜਿਹੜੀ ਹੁੰਦੀ ਹੈ, ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜੀਆਂ ਚਾਰ ਲਾਵਾਂ ਹੁੰਦੀਆਂ, ਉਸ ਨੂੰ ਆਨੰਦ ਕਾਰਜ ਦੀ ਰਸਮ ਵੀ ਕਿਹਾ ਜਾਂਦਾ ਹੈ। ਇਸ ਮੌਕੇ ਆਸਾ ਜੀ ਦੀ ਵਾਰ ਦਾ ਕੀਰਤਨ ਤੇ ਇਸ ਪਿੱਛੋਂ ਰਾਗੀ ਮੈਂ ਪੱਲੇ ਤੈਂਡੇ ਲਾਗੀ, ਸਭੇ ਸਾਕ ਕੁੜਾਵੇ, ਡਿੱਠੇ ਤੋਂ ਪੱਲੇ ਤੈਂਡੇ ਲਾਗੀ। ਇਹ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਇਹ ਪੜ੍ਹਿਆ ਜਾਂਦਾ। ਕੁੜੀ ਦਾ ਪਿਓ ਹੈ ਜਿਹੜਾ, ਉਹ ਕੁੜੀ ਦਾ ਪੱਲਾ ਮੁੰਡੇ ਦੇ ਹੱਥ ਫੜਾਉਂਦਾ, ਫਿਰ ਚਾਰ ਲਾਵਾਂ ਦਾ ਪਾਠ, ਆਖਿਰ ਵਿੱਚ ਅਰਦਾਸ ਹੋ ਜਾਂਦੀ ਹੈ ਤੇ ਲਓ ਜੀ ਵਿਆਹ ਹੋ ਜਾਂਦਾ ਸੰਪੂਰਨ, ਠੀਕ ਹੈ। ਹੁਣ ਆ ਗਈ ਜੀ ਵਰੀ ਦੀ ਰਸਮ। ਆਨੰਦ ਕਾਰਜ ਤੋਂ ਬਾਅਦ ਵਰੀ ਦੀ ਰਸਮ ਹੁੰਦੀ ਹੈ। ਜਿਹੜੇ ਜਾਂਜੀ ਹੁੰਦੇ ਆ, ਜਿਹੜੀ ਵਰੀ ਲੈ ਕੇ ਆਉਂਦੇ ਆ, ਉਹ ਟੋਕਰੀ ਵਿੱਚ ਬੰਦ ਦੀ ਬੰਦ ਕੁੜੀ ਵਾਲਿਆਂ ਦੇ ਘਰ ਪਹੁੰਚਾ ਦਿੱਤੀ ਜਾਂਦੀ ਹੈ। ਜਾਨੀ, ਜਿਹੜੇ ਜੰਜ 'ਚ ਆਏ ਹੁੰਦੇ ਆ ਨਾ, ਜਿਹੜੇ ਜਾਨੀ, ਉਹ ਲੈ ਕੇ ਆਉਂਦੇ ਆ। ਮੁਕਲਾਵਾ, ਕੁੜੀ ਦੀ ਵਿਦਾਈ ਮੁਕਲਾਵਾ। ਮੁਟਿਆਰ ਧੀ ਦਾ ਮੁਕਲਾਵਾ ਵਿਆਹ ਵਾਲੇ ਦਿਨ ਹੀ ਕੀਤਾ ਜਾਂਦਾ, ਪਰ ਜਿਨ੍ਹਾਂ ਦੀ ਧੀ ਛੋਟੀ ਉਮਰ ਦੀ ਹੋਵੇ, ਉਹਦਾ ਮੁਕਲਾਵਾ ਜੀ ਮੁਟਿਆਰ ਹੋਣ ਤੋਂ ਬਾਅਦ ਚ ਕੀਤਾ ਜਾਂਦਾ। ਮੁਟਿਆਰ ਜਦੋਂ ਹੋ ਜਾਂਦੀ ਹੈ, ਫਿਰ ਕੀਤਾ ਜਾਂਦਾ ਹੈ। ਕਈਆਂ ਦੇ ਵਿਆਹ ਹੋ ਕੇ ਤੇ ਉਹ ਮੁਕਲਾਵਾ ਬਹੁਤ ਬਾਅਦ ਦੇ ਵਿੱਚ ਲੈਣ ਜਾਂਦੇ ਆ। ਉਹ ਵੀ ਹੁਣ ਖੈਰ ਚੀਜ਼ਾਂ ਖਤਮ ਹੋ ਗਈਆਂ। ਹੁਣ ਤਾਂ ਮੈਂ ਕਹਿੰਦਾ ਵੀ ਕਿਸੇ ਦਾ ਰਿਸ਼ਤਾ 6 ਮਹੀਨੇ ਟਿਕ ਜੇ ਨਾ ਤੇ ਵਾਹਿਗੁਰੂ ਭਲੀ ਕਰੇ। ਹੁਣ ਨਹੀਂ, 2 ਮਹੀਨੇ ਹੀ, ਹੁਣ ਤਾਂ ਨਹੀਂ ਇੰਨਾ। ਹਾਂ, ਹੁਣ ਆ ਗਈ ਜੀ ਡੋਲੀ ਦੀ ਪਹੁੰਚ ਤੋਂ ਪਿੱਛੋਂ ਰਸਮਾਂ ਕਿਹੜੀਆਂ ਹੋਣਗੀਆਂ। ਡੋਲੀ ਪਹੁੰਚ ਚੁੱਕੀ ਹੈ। ਪਾਣੀ ਵਾਰਨ ਦੀ ਰਸਮ, ਮੁੰਡੇ ਦੀ ਮਾਂ ਪਾਣੀ ਵਾਰਦੀ ਹੈ। ਪਾਣੀ ਵਾਰ ਕੇ ਪੀਣ ਤੋਂ ਭਾਵ ਕੀ ਹੈ ਕਿ ਤੇਰੀਆਂ ਸਭ ਬਲਾਵਾਂ ਮੈਂ ਆਪਣੇ ਸਿਰ ਲੈ ਲਈਆਂ, ਤੇਰੀਆਂ ਸਾਰੀਆਂ ਸਮੱਸਿਆਵਾਂ, ਬਲਾਵਾਂ ਸਾਰੀਆਂ ਆਪਣੇ ਸਿਰ। ਦਰਵਾਜ਼ਾ ਰੋਕਣ ਦੀ ਰਸਮ ਮੁੰਡੇ ਦੀਆਂ ਭੈਣਾਂ ਕਰਦੀਆਂ ਬਈ, ਬੜਾ ਖਰਚਾ ਹੁੰਦਾ ਮੁੰਡੇ ਦਾ, ਵਿਆਹ ਕਰਾਉਣਾ ਸੌਖਾ ਨਹੀਂ ਪਿਆ। ਆਹ ਸੁਣ ਲਓ, ਮੂੰਹ ਜਠਾਉਣ ਦੀ ਰਸਮ ਹੁੰਦੀ ਹੈ, ਮੁੰਡੇ ਦੀ ਮਾਂ ਕਰਦੀ ਹੈ। ਖੰਡ ਪਿਆਲਾ ਵੀ ਕਿਹਾ ਜਾਂਦਾ ਇਹਨੂੰ, ਮੂੰਹ ਜਠਾਇਆ ਜਾਂਦਾ, ਮੂੰਹ ਜੂਠਾ ਕਰਵਾਇਆ ਜਾਂਦਾ। ਲਓ ਜੀ, ਬਹੁਤ ਹੋ ਗਈਆਂ ਵਿਆਹ ਦੀਆਂ ਰਸਮਾਂ, ਆਜੋ ਫਿਰ ਚੱਲਦੇ ਆਂ। ਅਸਲੀ ਸੱਚਾਈ ਹੈ ਜਿਹੜੀ, ਉਹ ਤਾਂ ਮੌਤ ਹੀ ਹੈ। ਲਓ, ਮੌਤ ਦੀਆਂ ਰਸਮਾਂ ਤੇ ਚੱਲਦੇ ਆਂ ਆਪਾਂ। ਮੌਤ ਦੀ ਨਿਸ਼ਾਨੀ ਕੀ ਹੈ? ਬੁੱਢੇ ਜਾਂ ਬੁੱਢੀ ਦੇ ਹੱਥਾਂ ਪੈਰਾਂ ਵਿੱਚ ਸੋਜਨ ਆ ਜਾਣੀ। ਘੋਰੜੂ ਵੱਜਦੇ ਸਾਰ ਬੰਦੇ ਨੂੰ ਧਰਤੀ ਤੇ ਲਟਾ ਦਿੱਤਾ ਜਾਂਦਾ ਹੈ। ਜਦੋਂ ਉਹਦਾ ਵੱਜਣ ਲੱਗ ਜਾਂਦਾ ਹੈ ਘੋਰੜੂ, ਤੇ ਉਦੋਂ ਉਹਨੂੰ ਧਰਤੀ ਤੇ ਲਟਾ ਦਿੱਤਾ ਜਾਂਦਾ ਹੈ। ਜੇ ਬੰਦਾ ਚਾਰਪਾਈ ਤੇ ਲੇਟਿਆ ਮਰ ਜਾਵੇ ਤਾਂ ਉਹਦੀ ਗਤੀ ਨਹੀਂ ਮੰਨੀ ਜਾਂਦੀ, ਉਹਨੂੰ ਥੱਲੇ ਲਟਾਇਆ ਜਾਂਦਾ ਉਹਨੂੰ। ਮਰਨ ਦੀ ਨਿਸ਼ਾਨੀ ਪਤਾ ਲੱਗਣ ਤੇ ਉਸ ਨੂੰ ਗੀਤਾ ਦਾ ਪਾਠ ਵੀ ਸੁਣਾਇਆ ਜਾਂਦਾ ਹੈ। ਹਿੰਦੂ ਧਰਮ ਦੇ ਵਿੱਚ ਗੀਤਾ ਦਾ ਪਾਠ ਸੁਣਾਇਆ ਜਾਂਦਾ ਉਸ ਨੂੰ। ਗਊਦਾਨ ਦੀ ਪ੍ਰਥਾ ਹੈ ਜਿਹੜੀ, ਬੁੱਢੇ ਬੰਦੇ ਦੀ ਸੂਰਤ ਕਾਇਮ ਰਹਿੰਦਿਆਂ ਉਹ ਗਊਦਾਨ ਕੀਤੀ ਜਾਂਦੀ ਹੈ। ਇਹਦਾ ਮਹੱਤਵ ਇਹ ਹੈ ਵੀ ਮਨੁੱਖ ਨੂੰ ਮਰਨ ਪਿੱਛੋਂ ਇੱਕ ਬੇਤਰਨੀ ਨਦੀ ਵਿੱਚੋਂ ਪਾਰ ਲੰਘਾਉਣਾ ਹੈ। ਤੇ ਇਹ ਨਦੀ ਹੈ ਜਿਹੜੀ ਰਾਤ ਨੂੰ ਲਾਟਾਂ ਛੱਡਦੀ ਹੈ, ਉਬਲਦੀ ਹੈ। ਜੇ ਗਊਦਾਨ ਕੀਤੀ ਹੋਵੇ ਤਾਂ ਇਸ ਨਦੀ ਵਿੱਚੋਂ ਲੰਘਦੇ ਸਮੇਂ ਜੀਵ ਜਿਹੜਾ ਹੈਗਾ ਉਹ ਗਾਂ ਆਪਣੀ ਪੂਛ ਫੜਾ ਕੇ ਉਸ ਨੂੰ ਪਾਰ ਲੰਘਾ ਦਿੰਦੀ ਹੈ। ਉਸ ਨੂੰ ਕਿਹਾ ਜਾਂਦਾ ਵੈਤਰਨੀ।
ਇਹ ਯਾਦ ਰੱਖਣੀ ਹੈ ਤੁਸੀਂ, ਇਹ ਵੀ ਗਊਦਾਨ ਦਿੱਤੀ ਜਾਂਦੀ ਹੈ ਵੀ ਇੱਕ ਮਹੱਤਵ ਹੈ। ਹਾਂਜੀ, ਲਓ ਜੀ, ਹੁਣ ਹੋ ਗਿਆ ਵੈਣਾਂ ਦਾ ਆਰੰਭ। ਕੀਰਨਾ ਸਿਆਪੇ, ਵੈਣਾਂ ਦਾ ਆਰੰਭ ਮਰਨ ਵਾਲੇ ਦੇ ਸ਼ੁਰੂ ਹੋ ਜਾਂਦਾ ਹੈ। ਇਸਤਰੀਆਂ ਲੰਮੇ ਸੁਰਾਂ ਵਿੱਚ ਦਿਲ ਖਿੱਚਵੇਂ ਢੰਗ ਨਾਲ ਵੈਣ ਪਾਉਂਦੀਆਂ। ਆਪੋ ਆਪਣੇ ਤਰੀਕੇ ਆ ਇਸਤਰੀਆਂ ਦੇ ਵੈਣ ਪਾਉਣ ਦੇ। ਕੋਈ ਤਾਂ ਪਿੱਛੋਂ ਹੀ ਮਤਲਬ ਬੁੱਢੀਆਂ ਜਿਹੜੀਆਂ ਔਰਤਾਂ, ਮੈਨੂੰ ਨਹੀਂ ਲੱਗਦਾ ਵੀ ਹੁਣ ਗਾਂਹ ਵਾਲੇ ਸਮਿਆਂ ਦੇ ਵਿੱਚ ਉਹ ਔਰਤਾਂ ਰਹਿ ਜਾਣਗੀਆਂ ਜਿਹੜੀਆਂ ਬੜੇ ਸੁਚੱਜੇ ਢੰਗ ਨਾਲ ਵੈਣ ਕੀਰਨਾ ਪਾਉਂਦੀਆਂ ਹੁੰਦੀਆਂ ਸੀਗੀਆਂ ਤੇ ਉਹ ਸਾਰਾ ਮਾਹੌਲ ਉਹਨਾਂ ਨੇ ਗਮਗੀਨ ਕਰ ਦੇਣਾ। ਮੈਂ ਮੇਰੇ ਪਿੰਡ ਦੀ ਇੱਕ ਔਰਤ ਨੂੰ ਜਾਣਦਾ ਹੈ ਵੀ ਜਿਹੜੀ ਉਹ ਪਿੱਛੋਂ ਹੀ ਮਤਲਬ ਜਿਵੇਂ ਜਿਹਦੇ ਘਰੇ ਮ੍ਰਿਤੂ ਹੋਈ ਹੈ ਤੇ ਉਹ ਵੀ ਉਹਨੇ ਮਤਲਬ ਆਪਦੇ ਘਰੋਂ ਹੀ ਸ਼ੁਰੂ ਹੋ ਜਾਣਾ ਉਹਨੇ, ਮਤਲਬ ਉਹ ਬੜਾ ਸਥਿਤੀ ਹੈ ਜਿਹੜੀ ਉਹਨੂੰ, ਉਸ ਸਥਿਤੀ ਨੂੰ ਉਹਨੇ ਗਮਗੀਨ ਕਰ ਦੇਣਾ ਬੜੇ ਸ਼ਾਨਦਾਰ ਢੰਗ ਨਾਲ। ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਹੁਣ ਤਾਂ ਕੁੜੀਆਂ ਜਿਹੜੀਆਂ ਮਤਲਬ ਅੱਜ ਕੱਲ੍ਹ ਦੀਆਂ ਜਿਹੜੀਆਂ ਔਰਤਾਂ ਕਹਿ ਲਓ ਤੇ ਉਹ ਨਹੀਂ ਇੰਨਾ ਉਹ ਮਤਲਬ ਉਸ ਦਰਜੇ ਦੀ ਨਹੀਂ ਗੀ ਪ੍ਰਾਪਤੀ। ਹੁਣ ਤਾਂ ਲੋਕੀ ਮਤਲਬ ਅੰਦਰਲੇ ਭਾਵ ਹੈ ਜਿਹੜੇ ਉਹ ਖਤਮ, ਭਾਵਨਾਵਾਂ ਖਤਮ ਹੁੰਦੀਆਂ ਜਾ ਰਹੀਆਂ ਨਾ। ਲੋਕਾਂ ਨੂੰ ਤਾਂ ਹੁੰਦਾ ਵੀ ਲੈ ਜਾਓ, ਲੈ ਜਾਓ ਚੱਕ ਕੇ, ਛੇਤੀ ਜਿਹੜਾ ਪਾਠ ਕਰਾਓ ਤੇ ਲਓ ਜੀ ਠੀਕ ਹੈ, ਖਤਮ ਕਰੋ। ਪਿੰਡ ਛੱਡਣ ਦੀ ਰਸਮ, ਪੁੱਠੀ ਚੱਕੀ ਵਾਹ ਕੇ ਸਤਨਾਜੇ ਨਾਲ ਚਾਰ ਪਿੰਡ ਬਣਾਏ ਜਾਂਦੇ ਹਨ। ਚਾਰ ਪਿੰਨੀਆਂ, ਪਿੰਡ, ਪਿੰਨੀਆਂ, ਪਿੰਡ ਕਿਤੇ ਉਹ ਨਹੀਂ, ਗਾਂਵ ਨਹੀਂ, ਵਿਲੇਜ ਨਹੀਂ, ਪਿੰਡ ਤੋਂ ਭਾਵ ਪਿੰਨੀਆਂ। ਪਿੰਨੀਆਂ ਬਣਾ ਕੇ ਥਾਲ 'ਚ ਰੱਖੀਆਂ ਜਾਂਦੀਆਂ। ਇਹਦੇ ਨਾਲ ਇੱਕ ਕੌਲੀ, ਪੁੱਠੀ ਚੱਕੀ ਵਾਹੀ ਜਾਂਦੀ ਹੈ, ਪੁੱਠੀ ਚੱਕੀ ਚਲਾਈ ਜਾਂਦੀ ਹੈ, ਇਸ ਤਰ੍ਹਾਂ ਨਹੀਂ ਚਲਾਈ ਜਾਂਦੀ, ਪੁੱਠੇ ਪਾਸੇ ਚਲਾਈ ਜਾਂਦੀ ਹੈ, ਠੀਕ ਹੈ। ਇੱਕ ਕੌਲੀ ਘਿਓ, ਸੂਤ ਦਾ ਗਲੋਟਾ, ਚਾਰ ਪੈਸੇ, ਇੱਕ ਪਾਣੀ ਦੀ ਮੱਘੀ ਰੱਖ ਦਿੱਤੀ ਜਾਂਦੀ ਹੈ। ਖੜੇ ਹੋ ਕੇ ਫਿਰ ਸਤਿਕਾਰ ਕਰਨਾ। ਜਨਾਨੀਆਂ ਇਸ ਵੇਲੇ ਸਤਿਕਾਰ ਨਾਲ ਖੜੇ ਹੋ ਕੇ ਰੋਂਦੀਆਂ ਹਨ। ਰਸਤੇ ਵਿੱਚ ਜਿੱਥੇ ਜਿੱਥੋਂ ਅਰਥੀ ਲੈ ਕੇ ਲੰਘਦੇ ਹਨ, ਆਉਂਦੇ ਜਾਂਦੇ ਲੋਕ ਜੁੱਤੀਆਂ ਲਾਹ ਕੇ ਉਸ ਰੱਬ ਦੇ ਘਰੇ ਜਾ ਰਹੇ ਬੰਦੇ ਦੇ ਸਤਿਕਾਰ ਵਿੱਚ ਖੜੇ ਹੁੰਦੇ ਹਨ। ਦੇਖੋ ਤੁਸੀਂ, ਹੁਣ ਕਿੱਥੇ ਤੁਸੀਂ ਕੋਈ ਖੜਾ ਦੇਖ ਲਓਗੇ? ਸਭ ਆਪੋ ਆਪਦੇ ਕੰਮਾਂ 'ਚ ਤੁਰੇ ਫਿਰਦੇ ਹੁੰਦੇ ਆ। ਪਾਸਾ ਬਦਲਣਾ, ਇਹਨੂੰ ਕਿਹਾ ਜਾਂਦਾ ਚੋਰ ਭਲਾਈ ਦੀ ਰਸਮ। ਯਾਦ ਰੱਖਿਓ ਓਏ, ਐਵੇਂ ਦੇ ਪ੍ਰਸ਼ਨ ਬਣ ਜਾਂਦੇ ਹੁੰਦੇ ਆ, ਬਣੇ ਵੇ ਆ। ਸਿਵਿਆਂ ਤੋਂ ਥੋੜੀ ਦੂਰ ਪਹਿਲਾਂ ਅਰਥੀ ਨੂੰ ਭੁੰਜੇ ਰੱਖਿਆ ਜਾਂਦਾ ਹੈ। ਸਿਵਿਆਂ ਦੇ ਜਾਣ ਤੋਂ ਪਹਿਲਾਂ ਮੁਰਦੇ ਦੇ ਪੈਰ ਅੱਗੇ ਵੱਲ ਤੇ ਸਿਰ ਪਿੱਛੇ ਵੱਲ ਕਰ ਦਿੱਤਾ ਜਾਂਦਾ ਹੈ। ਸਿਰ ਤੇ ਪੈਰਾਂ ਵੱਲ ਲੱਗੇ ਕਾਂਧੀ ਵੀ ਆਪਣੀ ਥਾਂ ਬਦਲ ਲੈਂਦੇ ਹਨ। ਸਿਰ ਤੇ ਪੈਰਾਂ ਵੱਲ ਜਿਹੜੇ ਕੰਧੇ ਮੋਢਿਆਂ ਤੇ ਚੱਕੇ ਹੁੰਦੇ, ਉਹਨਾਂ ਨੂੰ ਕਿਹਾ ਜਾਂਦਾ ਕਾਂਧੀ। ਜਿਨ੍ਹਾਂ ਨੇ ਆਪਣੇ ਕੰਧਿਆਂ ਤੇ ਉਹਨੂੰ ਚੱਕਿਆ ਹੋਇਆ, ਤਾਂ ਉਹ ਕੀ ਕਰਦੇ, ਉਹ ਵੀ ਆਪਣੀ ਜਗ੍ਹਾ ਬਦਲ ਲੈਂਦੇ। ਅਗਲੇ ਜਿਹੜੇ ਉਹ ਪਿੱਛੇ ਹੋ ਜਾਂਦੇ, ਪਿਛਲੇ ਜਿਹੜੇ ਅੱਗੇ ਹੋ ਜਾਂਦੇ। ਮਟਕੀ ਭੰਨਣ ਦੀ ਰਸਮ, ਅਰਥੀ ਰੱਖਣ ਦੀ ਥਾਂ ਤੇ ਸਿੜੀ ਦੇ ਚਾਰੇ ਪਾਸੇ ਚਾਰ ਪੈਸੇ ਰੱਖ ਦਿੱਤੇ ਜਾਂਦੇ ਹਨ। ਉਹ ਜਿਹੜੀ ਹੁੰਦੀ ਹੈ ਸਿੜੀ, ਤੇ ਸਿਵਿਆਂ ਵਾਲੇ ਪਾਸੇ ਮਟਕੀ ਭੰਨੀ ਜਾਂਦੀ ਹੈ। ਵਿਚਾਰ ਇਹ ਹੈ ਕਿ ਇਸ ਵੇਲੇ ਭੰਨੀ ਮਟਕੀ ਦਾ ਪਾਣੀ ਤੇ ਪਿੰਨੇ ਮਰੇ ਬੰਦੇ ਨੂੰ ਅਗਲੇ ਲੋਕ ਵਿੱਚ ਜਾਂਦੇ ਸਮੇਂ ਥੋੜੇ ਥੋੜੇ ਕਰਕੇ ਖਾਣ ਪੀਣ ਨੂੰ ਮਿਲਦੇ ਰਹਿਣਗੇ। ਇਹਦੇ ਪਿੱਛੇ ਭਾਵਨਾ ਇਹ ਹੈ ਵੀ ਜਿਹੜਾ ਉਹ ਮਰ ਚੁੱਕਿਆ, ਉਹ ਮਤਲਬ ਕੀ ਹੈ ਵੀ ਉਹ ਜਦੋਂ ਪ੍ਰਮਾਤਮਾ ਦੇ ਉਹ ਦਰਗਾਹ 'ਚ ਜਾਂਦੇ ਆ, ਕਿਤੇ ਥੱਕ ਨਾ ਜਾਵੇ, ਉਹ ਰਾਹ 'ਚ ਹੀ ਨਾ ਕਿਤੇ, ਹੈ ਨਾ, ਇੱਕ ਵਾਰੀ ਇੱਥੇ ਮਰਿਆ, ਦੂਜੀ ਵਾਰੀ ਰਾਹ 'ਚ ਨਾ ਮਰ ਜੇ। ਇਸ ਕਰਕੇ ਕੀ ਕੀਤਾ ਜਾਂਦਾ ਹੈ, ਉਸ ਦੀ ਕੀ ਹੈ ਵੀ ਉਹਦੀ ਆਪਣੇ ਆਹ ਪਾਣੀ, ਉਹਨੂੰ ਪਾਣੀ ਵੀ ਤੇ ਉਹ ਪਿੰਨੇ ਜਿਹੜੇ ਹੁੰਦੇ ਬਣਾਏ ਹੋਏ ਪਿੰਡ, ਉਹ ਰੱਖੇ ਜਾਂਦੇ ਆ। ਚਿਤਾ ਤੇ ਰੱਖਣਾ, ਸਿਵਿਆਂ ਤੇ ਪਹੁੰਚ ਕੇ ਬੰਦੇ ਦੀ ਅਰਥੀ ਜਿਹੜੀ ਹੁੰਦੀ ਆ, ਉਹਨੂੰ ਚਿਤਾ ਤੇ ਰੱਖ ਦਿੱਤਾ ਜਾਂਦਾ। ਵੱਡਾ ਪੁੱਤਰ ਅੰਤਮ ਦਰਸ਼ਨਾਂ ਲਈ ਮੋਏ ਬੰਦੇ ਦਾ ਮੂੰਹ ਨੰਗਾ ਕਰਦਾ। ਫਿਰ ਲੋਕੀ ਸਾਰੇ ਦਰਸ਼ਨ ਕਰ ਲੈਂਦੇ ਆ। ਮੂੰਹ ਵਿੱਚ ਚਾਂਦੀ ਦਾ ਰੁਪਈਆ ਪਾ ਕੇ ਤੇ ਉਹ ਮੂੰਹ ਜਿਹੜਾ ਉਹ ਦੁਬਾਰਾ ਉਸ ਨੂੰ ਮੂੰਹ ਨੂੰ ਢੱਕ ਦਿੱਤਾ ਜਾਂਦਾ ਹੈ। ਹੁਣ ਆ ਗਈ ਜੀ ਅੱਗ ਦੇਣ ਦੀ ਰਸਮ। ਵੱਡਾ ਪੁੱਤਰ ਅੱਗ ਦੇਣ ਦੀ ਰਸਮ ਨੂੰ ਅਦਾ ਕਰਦਾ। ਕਪਾਲ ਕਿਰਿਆ, ਕਪਾਲ ਖੋਪੜੀ ਨੂੰ ਕਹਿੰਦੇ ਆ, ਹਨਾ, ਕਪਾਲ ਕਿਰਿਆ। ਚਿਖਾ ਦੇ ਵਿੱਚੋਂ ਲੱਕੜੀ ਕੱਢ ਕੇ ਅਰਥੀ ਉੱਤੇ ਜ਼ਿੰਮੇਵਾਰੀ ਨਿਭਾਉਣ ਵਾਲਾ ਬੰਦਾ ਜਿਹੜਾ ਇੱਕ ਹੁੰਦਾ, ਉਹ ਉਸ ਸੜ ਰਹੇ ਮੁਰਦੇ ਦੇ ਸਿਰ ਵਿੱਚ ਲੱਕੜੀ ਮਾਰ ਕੇ ਕਪਾਲ ਕਿਰਿਆ ਕਰਦਾ, ਉਹਦੀ ਖੋਪੜੀ ਹੈ ਜਿਹੜੀ ਉਹਨੂੰ ਭੰਨਦਾ। ਡੱਕੇ ਤੋੜਨ ਦੀ ਰਸਮ ਕਪਾਲ ਕਿਰਿਆ ਤੋਂ ਬਾਅਦ। ਇਹ ਬਹੁਤ ਮਤਲਬ ਰਸਮ ਹੈ ਨਾ ਜਿਹੜੀ, ਇਹ ਸੱਚੀ ਗੱਲ ਹੈ, ਇਹ ਬਹੁਤ ਮਤਲਬ ਮੈਂ ਇਸ ਰਸਮ ਨੂੰ ਬੜੀ ਮੇਰੀ ਭਾਵਨਾ ਨਾਲ ਜੁੜੀ ਹੋਈ ਹੈ। ਤੁਸੀਂ ਕਹੋਗੇ, ਸਰ ਇਹ ਕੀ ਕਹੀ ਜਾਂਦੇ ਆ? ਤਾਂ ਇਹ ਸੱਚੀ ਨਾ, ਕੋਈ ਆਪਣਾ ਕੋਈ ਕਹਿੰਦਾ, ਕੋਈ ਵੀ ਆਖੀ ਜਾਵੇ ਵੀ ਅਸੀਂ ਬੜੇ ਤੇਰੇ ਚਾਹਣ ਵਾਲੇ ਆ, ਅਸੀਂ ਬੜਾ ਤੇਰਾ ਸਾਰੀ ਉਮਰ ਸਾਥ ਨਹੀਂ ਛੱਡਾਂਗੇ, ਉਹ ਡੱਕੇ ਤੋੜਨ ਦੀ ਰਸਮ ਉਹ ਵੀ ਕਰਦੇ ਆ, ਦੇਖ ਲਓ। ਕਪਾਲ ਕਿਰਿਆ ਦੌਰਾਨ ਬਾਕੀ ਦੇ ਲੋਕ ਇਧਰੋਂ ਉਧਰੋਂ ਡੱਕੇ ਚੁੱਕ ਕੇ ਤੋੜਦੇ, ਚਿਖਾ ਵਿੱਚ ਸੁੱਟ ਕੇ ਬਿਨਾਂ ਪਿੱਛੇ ਦੇਖਿਆ ਮੁੜ ਜਾਂਦੇ ਹਨ। ਇਹਦਾ ਭਾਵ ਹੈ ਮੁਰਦੇ ਨਾਲੋਂ ਰਿਸ਼ਤਾ ਤੋੜ ਲਿਆ। ਉਹ ਕੀ ਕਰਦੇ ਆ? ਡੱਕੇ ਚੱਕਦੇ ਆ ਕਿਤੋਂ ਵੀ, ਉੱਥੇ ਡੱਕਾ ਚੱਕ ਕੇ ਤੋੜ ਕੇ ਸਿਵਿਆਂ 'ਚ ਸਿੱਟ ਕੇ ਬਿਨਾਂ ਮਤਲਬ ਪਿੱਛੇ ਦੇਖਿਆ ਮੁੜ ਜਾਂਦੇ ਆ। ਉਹ ਕਹਿੰਦੇ, ਅੱਜ ਤੋਂ ਬਾਅਦ ਤੇਰਾ ਤੇ ਸਾਡਾ ਕੋਈ ਰਿਸ਼ਤਾ ਨਹੀਂ, ਤੂੰ ਆਪਦੇ ਘਰੇ, ਅਸੀਂ ਆਪਦੇ ਘਰੇ। ਹੈ ਕਿ ਨਹੀਂ? ਕਿੱਡੀ ਖਤਰਨਾਕ ਰਸਮ ਹੈ, ਦੇਖ ਲਓ। ਐਵੇਂ ਮਾਣ ਕਰੀ ਜਾਂਦੇ ਰਹਿੰਦੇ ਆਪਾਂ, ਫਲਾਣਾ ਮੇਰਾ ਯਾਰ ਹੈ ਜੀ, ਫਲਾਣੀ, ਕੁੜੀਆਂ ਕਰੀ ਜਾਣੀਆਂ, ਮੇਰੀ ਸਹੇਲੀ ਹੈ ਜੀ ਫਲਾਣੀ, ਬੜਾ ਮਤਲਬ ਮੇਰੇ ਨਾਲ ਬੜਾ ਪ੍ਰੇਮ ਹੈ ਉਹਦਾ। ਹੈਂ, ਇਹ ਆਪਾਂ ਕਰਦੇ ਹਾਂ। ਦੇਖ ਲਓ, ਆਹ ਦੇਖ ਲਓ, ਆਹ ਰਸਮ ਹੋਣੀ ਹੈ ਤੁਹਾਡੇ ਨਾਲ, ਤੁਹਾਡੇ ਨਾਲ ਮੇਰੇ ਨਾਲ ਵੀ ਹੋਣੀ ਹੈ। ਡੱਕੇ ਤੋੜਨ ਦੀ ਰਸਮ। ਫੁੱਲ ਪਾਉਣ ਦੀ ਰਸਮ। ਫੁੱਲ ਪਾਉਣ ਦੀ ਰਸਮ ਦਾ ਕੰਮ ਪਹਿਲਾਂ ਨਾਈ ਜਾਂ ਬ੍ਰਾਹਮਣ ਕਰਦੇ ਸੀ, ਅੱਜ ਕੱਲ੍ਹ ਕੰਮ ਇੱਕ ਪਰਿਵਾਰ ਦਾ ਮੈਂਬਰ ਹੀ ਕਰ ਦਿੰਦਾ। ਅੱਜ ਕੱਲ੍ਹ ਤਾਂ ਫੁੱਲ ਪਾਉਣਾ, ਫੁੱਲ ਹੱਡੀਆਂ ਨੂੰ ਕਿਹਾ ਜਾਂਦਾ, ਸਤਿਕਾਰ ਵਾਸਤੇ ਫੁੱਲ ਕਿਹਾ ਜਾਂਦਾ ਉਹਨਾਂ ਨੂੰ। ਦਰਖਤ ਉੱਤੋਂ ਫੁੱਲਾਂ ਦੀ ਜਿਹੜੀ ਪੋਟਲੀ ਲਾਹ ਕੇ ਸਿਵੇ ਦੇ ਚਾਰੇ ਪਾਸੇ ਸੱਤ ਗੇੜੇ ਕੱਢੇ ਜਾਂਦੇ ਹਨ ਤੇ ਦੋ ਪੈਸੇ ਭਾੜੇ ਦੇ ਉੱਥੇ ਸੁੱਟ ਕੇ ਮਰਨ ਵਾਲੇ ਦਾ ਨਾਂ ਲੈ ਕੇ ਕਿਹਾ ਜਾਂਦਾ ਹੈ, ਆ ਭਗਤਾ ਹੁਣ ਹਰਿਦੁਆਰ ਚੱਲੀਏ। ਹਰਿਦੁਆਰ ਫੁੱਲ ਪਾਉਣ ਜਾਇਆ ਜਾਂਦਾ। ਕੀਰਤਪੁਰ ਵੀ ਜਾਂਦੇ ਆ। ਪਿਛਲੇ ਕੁਝ ਸਾਲਾਂ ਤੋਂ ਸਿੱਖ ਪਰਿਵਾਰ ਹੈ ਜਿਹੜੇ ਉਹ ਪਤਾਲਪੁਰੀ ਕੀਰਤਪੁਰ ਸਾਹਿਬ ਵਿੱਚ ਫੁੱਲ ਪਾਉਣ ਜਾਂਦੇ ਆ। ਕੀਰਤਪੁਰ ਸਾਹਿਬ ਪਤਾਲਪੁਰੀ ਕਿਹਾ ਜਾਂਦਾ। ਪੁੰਨਦਾਨ ਦੀ ਰਸਮ, ਫੁੱਲ ਤਾਰਨ ਗਏ ਲੋਕ ਉੱਥੇ ਪੰਡਤਾਂ ਜਾਂ ਪਾਠੀਆਂ ਤੋਂ ਪਾਠ ਕਰਵਾ ਕੇ ਦਾਨ ਪੁੰਨ ਵੀ ਕਰਦੇ ਆ ਵੀ ਪੁੰਨਦਾਨ ਦੀ ਰਸਮ। ਕਰਮੀ ਧਰਮੀ ਬੈਠਣਾ, ਮਰਨ ਵਾਲੇ ਦੇ ਸੰਬੰਧੀਆਂ ਨੂੰ ਕਰਮੀ ਧਰਮੀ ਬਿਠਾਇਆ ਜਾਂਦਾ ਹੈ। ਵੱਡੇ ਮੁੰਡੇ ਦਾ ਇਹ ਧਰਮ ਹੁੰਦਾ ਹੈ ਕਿ ਉਹ 10 ਦਿਨਾਂ ਤੱਕ, ਦੁਸ਼ਹਿਰੇ ਤੱਕ, ਦੁਸ਼ਹਿਰਾ ਮਤਲਬ 10 ਦਿਨ, ਅਫਸੋਸ ਕਰਨ ਆਇਆਂ ਗਿਆਂ ਲੋਕਾਂ ਨਾਲ ਗੱਲਬਾਤ ਕਰੇ, ਘਰ ਵਾਲਿਆਂ ਤੋਂ ਵੱਖਰਾ ਸੌਵੇਂ ਤੇ ਚਮੜੇ ਦੀ ਜੁੱਤੀ ਨਾ ਪਾਵੇ। ਇਹ ਮਤਲਬ ਉਹ ਵੱਡਾ ਜਿਹੜਾ ਭਰਾ ਹੁੰਦਾ, ਉਹਦਾ ਕੀਤਾ ਜਾਂਦਾ। ਕੁੜਮੱਤ ਦਾ ਨਜ਼ਾਰਾ। ਸਿਆਪੇ ਸਮੇਂ ਸਭ ਤੋਂ ਸੁਆਦਲਾ ਨਜ਼ਾਰਾ ਕੁੜਮੱਤ ਦਾ ਹੁੰਦਾ ਹੈ। ਕੁੜਮੱਤ ਆਖਣ ਨੂੰ ਹੀ ਮੌਤ ਦੀ ਰਸਮ ਹੁੰਦੀ ਆ, ਪਰ ਇਸ ਵਿੱਚ ਗੱਲਾਂ ਸਭ ਵਿਆਹ ਵਾਲੀਆਂ ਹੁੰਦੀਆਂ ਹਨ। ਇਸ ਵਿੱਚ ਬੁੱਢੇ ਦਾ ਨਕਲੀ ਵਿਆਹ ਵੀ ਕੀਤਾ ਜਾਂਦਾ ਹੈ। ਇੱਕ ਕੁੜਮੱਤ ਵੀ ਕੀਤੀ ਜਾਂਦੀ ਆ, ਦੇਖ ਲਓ ਤੁਸੀਂ ਇਹਦੇ ਵਿੱਚ। ਸਿਆਪੇ ਦੇ ਸਮੇਂ ਕੀਤਾ ਜਾਂਦਾ ਹੈ। ਉਹ ਜਦੋਂ ਕੋਈ ਬਾਹਲਾ ਬਜ਼ੁਰਗ ਹੋ ਕੇ ਮਰੇ ਨਾ, ਤੇ ਫਿਰ ਉਦੋਂ ਉਹ ਵੀ ਨਹੀਂ ਰਹਿੰਦਾ ਗਾ। ਉਹਦੀਆਂ ਵੀ ਸਿੱਠਣੀਆਂ ਕਈ ਵਾਰੀ ਉਹਦੀਆਂ ਵੀ ਗਾਈਆਂ ਜਾਂਦੀਆਂ। ਸਿੱਠਣੀਆਂ ਦਾ ਸੰਬੰਧ ਇਕੱਲਾ ਵਿਆਹ ਨਾਲ ਨਹੀਂ, ਮੌਤ ਨਾਲ ਵੀ ਹੈ। ਦੇਖ ਲਓ, ਉਹ ਕਈ ਵਾਰੀ ਬਾਹਲਾ ਬਜ਼ੁਰਗ ਮਰ ਜੇ, ਫਿਰ ਉਹਦਾ ਹਾਸਾ ਠੱਠਾ ਕੀਤਾ ਜਾਂਦਾ ਹੈ, ਫਿਰ ਉਹਦੇ 'ਚ ਵੀ ਆਹ ਵੀ ਹੋ ਜਾਂਦਾ ਹੈ। ਪੱਗ ਦੀ ਰਸਮ ਕੀਤੀ ਜਾਂਦੀ ਹੈ। ਇਸ ਰਸਮ ਵਿੱਚ ਜਿਹੜਾ ਹੁੰਦਾ ਕੋਈ ਬੁੱਢਾ ਜਿਹੜਾ ਮਰਿਆ, ਉਸ ਦੇ ਵੱਡੇ ਮੁੰਡੇ ਦੇ ਪੱਗ ਬੰਨ੍ਹੀ ਜਾਂਦੀ ਹੈ। ਸਿਰ ਵੰਨੜਾ ਦੀ ਰਸਮ, ਬੁਰਾ ਪਾਉਣਾ। ਜਵਾਨ ਦੀ ਮੌਤ ਜੇ ਹੋ ਜੇ ਤਾਂ ਪੰਜਾਬ ਦੇ ਅੰਦਰ ਸਿਰ ਵੰਨੜੇ ਦੀ ਰਸਮ। ਇਸ ਰਸਮ ਵਿੱਚ ਪਹਿਲਾਂ ਨਾਇਣ ਵਿਧਵਾ ਦੇ ਵਾਲਾਂ ਦੀਆਂ ਮੀਢੀਆਂ ਬਣਾਉਂਦੀ ਹੈ। ਇਸ ਪਿੱਛੋਂ ਰਿਸ਼ਤੇਦਾਰ ਵਿਧਵਾ ਦੀ ਝੋਲੀ ਵਿੱਚ ਨਕਦੀ, ਕੱਪੜੇ, ਗਹਿਣੇ ਆਦਿ। ਇਸ ਨੂੰ ਕੌੜੀ ਭਾਜੀ ਜਾਂ ਕੌੜਾ ਪੈਸਾ ਕਿਹਾ ਜਾਂਦਾ ਹੈ। ਕੌੜਾ, ਜੇ ਮੰਨ ਲਓ ਕੋਈ ਜਵਾਨ ਮੁੰਡਾ ਸੀ ਜਿਹੜਾ ਕੋਈ ਨਵਾਂ ਨਵਾਂ ਵਿਆਹਿਆ ਸੀ ਵਿਚਾਰਾ, ਉਹਦੀ ਮੰਨ ਲਓ ਮ੍ਰਿਤੂ ਹੋ ਜੇ, ਉਹਦੀ ਜਿਹੜੀ ਪਤਨੀ ਵਿਧਵਾ ਜਿਹੜੀ ਹੁੰਦੀ ਹੈ, ਉਹਦੇ ਉਹ ਮਤਲਬ ਕੀ ਹੈ, ਜਿਹੜੀ ਨਾਇਣ ਹੁੰਦੀ ਹੈ, ਨਾਈ ਦੇ ਘਰ ਵਾਲੀ, ਉਹ ਉਸ ਦੇ ਸਿਰ ਦੀਆਂ ਮੀਢੀਆਂ ਗੁੰਦਦੀ ਹੈ। ਤੇ ਇਸ ਤੋਂ ਪਿੱਛੋਂ ਵਿਧਵਾ ਦੀ ਝੋਲੀ ਦੇ ਵਿੱਚ ਰਿਸ਼ਤੇਦਾਰ ਨਗਦ, ਕੱਪੜੇ, ਗਹਿਣੇ ਉਹਦੀ ਸਹਾਇਤਾ ਵਾਸਤੇ, ਆਰਥਿਕ ਸਹਾਇਤਾ ਵਾਸਤੇ ਪਾਉਂਦੇ। ਉਹਨੂੰ ਕੌੜੀ ਭਾਜੀ, ਕੌੜਾ ਪੈਸਾ ਕਹਿੰਦੇ ਉਹਨੂੰ। ਭੋਗ ਦੀ ਰਸਮ। ਸਿੱਖ ਪਰਿਵਾਰਾਂ ਵਿੱਚ ਭੋਗ ਦੀ ਅੰਤਮ ਰਸਮ ਹੁੰਦੀ ਹੈ। ਪੌਣੇ ਸਾਲ ਪਿੱਛੋਂ ਵੀ ਪਾਠ ਕਰਵਾਇਆ ਜਾਂਦਾ ਹੈ, ਪੌਣੇ ਸਾਲ ਪਿੱਛੋਂ। ਇਹ ਪੌਣ ਦਾ ਮਹੱਤਵ ਹੁੰਦਾ ਹੈ, ਮਰੇ ਤੇ ਪੌਣ ਦਾ ਮਹੱਤਵ ਹੁੰਦਾ ਹੈ। ਵੀ ਜਿਵੇਂ ਅਰਦਾਸ ਵੀ ਕਰਨਗੇ ਨਾ, 11:45, 12:45, 1:45, ਤੇ ਜੇ ਵਿਆਹ ਜਾਂ ਕੋਈ ਜਨਮ ਦੀ ਕੋਈ ਅਰਦਾਸ ਹੈ ਤਾਂ ਉਹਦੇ ਵਾਸਤੇ ਸਵਾਈ ਕੀਤੀ ਜਾਂਦੀ ਹੈ ਵੀ 11:15 ਅਰਦਾਸ ਹੋਊਗੀ, 12:15, 1:15 ਸਵਾਈ ਕੀਤੀ ਜਾਂਦੀ ਹੈ। ਤੇ ਜਿਹੜਾ ਮਰ ਗਿਆ ਫਿਰ ਉਹਦਾ ਪੌਣ ਹੁੰਦੀ ਹੈ, ਮਤਲਬ ਉਹਦਾ ਫਿਰ ਪੌਣੇ ਹੁੰਦਾ ਨਾ, ਜਦੋਂ ਆਪਣੇ ਪੌਣੇ ਸਾਲ ਹੋ ਜਾਂਦੇ ਆ, ਪੌਣੇ ਸਾਲ ਉਦੋਂ ਕੀਤਾ ਜਾਂਦਾ। 9 ਮਹੀਨਿਆਂ ਪਿੱਛੋਂ ਕਹਿ ਲਓ ਤੁਸੀਂ ਵੀ। ਵੈਸੇ ਤਾਂ ਵਰ੍ਹੇਗੰਢ ਸਾਲ ਪਿੱਛੋਂ ਹੁੰਦੀ ਆ, ਪਰ ਇਹਦਾ ਪੌਣਾ ਸਾਲ ਕੀਤਾ ਜਾਂਦਾ ਹੁੰਦਾ ਮਰੇ ਦਾ। ਇਹ ਤੁਸੀਂ ਮਾੜਾ ਜਿਹਾ ਨਾ ਯਾਦ ਰੱਖਣਾ। ਆ ਲਓ ਜੀ, ਆ ਹੋ ਗਿਆ ਜੀ ਆਪਣਾ ਕਲੀਅਰ। ਸੋ ਠੀਕ ਹੈ ਵਿਦਿਆਰਥੀਓ, ਮੈਨੂੰ ਉਮੀਦ ਹੈ ਇਹ ਵੀ ਇਹਦੇ ਵਿੱਚੋਂ ਨਾ ਪ੍ਰਸ਼ਨ ਜ਼ਰੂਰ ਆ ਜਾਣਗੇ। ਇੱਕ ਨਾ ਉਹਦੀ ਮੈਂ ਹੋ ਸਕਦਾ ਵੀ ਵੀਡੀਓ ਨਾ ਬਣਾ ਸਕਾਂ, ਮੇਰਾ ਗਲਾ ਨਾ ਇੰਨਾ ਸਾਥ ਨਹੀਂ ਦਿੰਦਾ, ਫਿਰ ਇੰਨਾ ਮਤਲਬ ਮੇਰੇ ਕੋਲ ਸਮਾਂ ਥੋੜ੍ਹਾ ਜਿਹਾ ਘੱਟ ਹੁੰਦਾ। ਇਸ ਕਰਕੇ ਮੇਰੀ ਇਹ ਰਿਕੁਐਸਟ ਹੈ ਵੀ ਉਹ ਜਿਹੜੀਆਂ ਹੈਗੀਆਂ ਨਾ ਕਵਿਤਾ ਤੇ ਵਾਰਤਕ ਦੀ ਸਿੱਖਿਆ ਵਾਲਾ ਜਿਹੜਾ ਹੈਗਾ ਉਹ ਤੇ ਇਹਦੀ PDF ਇਹ ਮੈਂ ਤੁਹਾਨੂੰ ਪਾ ਦੂੰਗਾ। ਪੇਪਰਾਂ ਦੀ PDF ਤਿਆਰ ਰੱਖਿਓ, ਪੇਪਰਾਂ ਮੈਂ ਛੇਤੀ ਪਾ ਦੇਣੇ ਆ ਇਹ। ਕੱਲ੍ਹ ਨੂੰ ਮੈਂ ਇੱਕ ਪੇਪਰ ਕਰਵਾਊਂਗਾ।
ਇੱਕ ਪਰਸੋਂ ਇਸ ਤਰ੍ਹਾਂ ਕਰਕੇ ਮੈਂ ਕਰਵਾ ਦੂੰਗਾ ਤੁਹਾਨੂੰ ਇਹ ਪੇਪਰ ਹੈ ਜਿਹੜੇ ਸੈਕਿੰਡ ਗ੍ਰੇਡ ਵਾਲੇ ਪੁਰਾਣੇ ਜਿਹੜੇ ਹੋਏ ਆ, ਇਹਦੇ ਵਿੱਚੋਂ ਬਹੁਤ ਮਦਦ ਹੋ ਜੂਗੀ ਤੁਹਾਡੀ, ਵਧੀਆ ਹੋ ਜੂਗਾ ਕੰਮ। ਕੁਝ ਕੁ ਕੁਛ ਰਹਿ ਗਿਆ ਜਾਂ ਕੁਛ ਵੀ ਹੈ, ਹਨਾ, ਉਹਨੂੰ ਇੱਕ ਵਾਰ ਤੁਸੀਂ ਜ਼ਰੂਰ ਪੜ੍ਹਦੇ ਰਹੋ, ਹਨਾ, ਜਿਵੇਂ ਤੁਸੀਂ ਲਗਾਤਾਰ ਪੜ੍ਹਦੇ ਰਹੋ, ਬਸ ਵੱਡੀ ਗੱਲ ਇਹ ਹੈ, ਠੀਕ ਹੈ ਨਾ? ਹਾਂ, ਠੀਕ ਹੈ ਜੀ, ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ।